ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਚੈਨਲ ਦੇ ਉੱਪਰ। ਜੀ ਆਇਆਂ ਨੂੰ। ਇੱਕ ਵਾਰੀ ਫੇਰ ਤੁਸੀਂ ਆਏ ਹੋ ਇੱਕ ਇਹੋ ਜਿਹੀ ਆਸ ਦੇ ਨਾਲ ਕਿ ਤੁਹਾਨੂੰ ਕੁਝ ਨੌਲੇਜ ਮਿਲੂਗੀ SHARE MARKET ਨਾਲ ਰਿਲੇਟਡ, ਤੁਹਾਡਾ ਕੋਈ ਬੈਨੀਫਿਟ ਹੋਊਗਾ ਕਿਸੇ ਵੀ ਤਰ੍ਹਾਂ ਦਾ, ਠੀਕ ਹੈ। ਤੇ ਇੱਕ ਵਾਰੀ ਫੇਰ ਮੈਂ ਇੱਕ ਕੋਸ਼ਿਸ਼ ਦੇ ਨਾਲ ਆਇਆ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਤੱਕ ਕੋਈ ਨਾ ਕੋਈ ਤੁਹਾਡੀ ਹੈਲਪ ਜ਼ਰੂਰ ਹੋਵੇ। ਥੰਬਨੇਲ ਤੋਂ ਤੁਹਾਨੂੰ ਥੋੜਾ ਆਈਡੀਆ ਹੋਇਆ ਹੋਊਗਾ, ਮੈਂ ਤੁਹਾਡੇ ਲਈ ਇੱਕ ਡਿਸਕਾਊਂਟ ਆਫਰ ਲੈ ਕੇ ਆਇਆ ਅੱਜ। ਤਿੰਨ ਇਹੋ ਜਿਹੇ ਸ਼ੇਅਰ ਜਿਹੜੇ ਇਸ ਟਾਈਮ ਬਹੁਤ ਜ਼ਿਆਦਾ ਡਿਸਕਾਊਂਟ ਦੇ ਉੱਪਰ ਚੱਲ ਰਹੇ ਆ, ਠੀਕ ਹੋ ਗਿਆ। ਤਿੰਨੇ ਬਿਲਕੁਲ ਡਿਫਰੈਂਟ ਸੈਕਟਰ ਦੇ ਸ਼ੇਅਰ, ਟੋਟਲ ਡਿਫਰੈਂਟ ਕੰਪਨੀਆਂ ਇਹ ਕੰਮ ਕਰਦੀਆਂ ਤਿੰਨੇ, ਟੋਟਲ ਡਿਫਰੈਂਟ ਤਰ੍ਹਾਂ ਦੀਆਂ ਪ੍ਰੋਡਕਟਸ ਵੇਚਦੀਆਂ ਨੇ ਇੱਕ ਟਾਈਮ, ਬਟ ਕੁਝ ਸਿਮਿਲੈਰਿਟੀਜ਼ ਨੇ ਇਹਨਾਂ ਦੇ ਵਿੱਚ। ਇੱਕ ਟਾਈਮ ਦੇ ਮਲਟੀ ਬੈਗਰ ਸਟਾਕ ਜਿਨ੍ਹਾਂ ਨੇ ਆਪਣੇ ਇਨਵੈਸਟਰਸ ਨੂੰ ਬਹੁਤ ਜ਼ਿਆਦਾ ਰਿਟਰਨ ਦਿੱਤੀ ਆ, ਬਹੁਤ ਹੀ ਵੱਡੇ ਅਮਾਉਂਟ ਇਹਨਾਂ ਨੇ ਬਣਾ ਕੇ ਦਿੱਤੀ ਆਪਣੇ ਇਨਵੈਸਟਰਸ ਨੂੰ। ਬਟ ਸਿਮਿਲੈਰਿਟੀ ਇਹਨਾਂ ਦੇ ਵਿੱਚ ਇਸ ਟਾਈਮ ਇਹ ਹੈਗੀ ਆ ਕਿ ਕਿਸੇ ਨਾ ਕਿਸੇ ਰੀਜ਼ਨ ਕਰਕੇ, ਇਸ ਟਾਈਮ ਕੁਝ ਨਿਊਜ਼ ਕਰਕੇ ਇਹ ਸਟਾਕ ਆਪਣਾ ਜਿਹੜਾ ਆਲ ਟਾਈਮ ਹਾਈ ਆ ਉਸ ਤੋਂ ਬਹੁਤ ਹੀ ਥੱਲੇ ਚੱਲ ਰਹੇ ਆ, ਠੀਕ ਹੋ ਗਿਆ। ਤੇ ਹੁਣ ਇਹਨਾਂ ਤਿੰਨੇ ਸਟਾਕਸ ਦੇ ਬਾਰੇ ਦੇ ਵਿੱਚ ਪਾਰਟਿਕੂਲਰਲੀ ਇੱਕ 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 ਕਰਕੇ ਗੱਲ ਕਰਨ ਤੋਂ ਪਹਿਲਾਂ ਇੱਕ ਡਿਸਕਲੋਜ਼ਰ ਤੇ ਇੱਕ ਡਿਸਕਲੇਮਰ। ਡਿਸਕਲੋਜ਼ਰ ਇਹ ਹੈਗਾ ਕਿ ਇਹ ਤਿੰਨੇ ਸਟਾਕ ਮੇਰੇ ਆਪਣੇ ਪੋਰਟਫੋਲੀਓ ਦੇ ਵਿੱਚ ਵੀ ਹੈਗੇ ਆ। ਕੰਟੀਨਿਊਸਲੀ ਥੋੜੇ ਥੋੜੇ ਟਾਈਮ ਤੋਂ ਬਾਅਦ ਇਹਨਾਂ ਨੂੰ ਮੈਂ ਬਾਏ ਕਰ ਰਿਹਾ, ਕਿਉਂਕਿ ਸਟਾਕ ਚਾਹੇ ਉੱਪਰ ਜਾ ਰਿਹਾ ਚਾਹੇ ਥੱਲੇ ਜਾ ਰਿਹਾ, ਉਹ ਮੇਰੇ ਲਈ ਪਾਰਟਿਕੂਲਰ ਉਹਨਾਂ ਕੋਈ ਬਹੁਤ ਮੈਟਰ ਨਹੀਂ ਕਰਦਾ। ਮੈਨੂੰ ਸਿਰਫ ਉਹਦੀ ਸਟੋਰੀ, ਉਹਦੀ ਸਟਰੈਂਥ, ਉਹਦੇ ਫੰਡਾਮੈਂਟਲਸ ਜੇ ਪਸੰਦ ਨੇ ਤਾਂ ਮੈਨੂੰ ਬਾਏ ਕਰਦਾ ਰਹਿਣਾ। ਇਹ ਤਿੰਨੇ ਸ਼ੇਅਰ ਬਹੁਤ ਹੀ ਵਧੀਆ ਲੱਗੇ ਮੈਨੂੰ, ਕੰਟੀਨਿਊਸਲੀ ਮੇਰੀ ਬਾਇੰਗ ਇਹਨਾਂ ਦੇ ਵਿੱਚ ਹੈਗੀ। ਹੁਣ ਹੈਗਾ ਇੱਕ ਡਿਸਕਲੇਮਰ। ਡਿਸਕਲੇਮਰ ਇਹ ਹੈਗਾ ਕਿ ਮੈਂ ਤੁਹਾਨੂੰ ਬਿਲਕੁਲ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਉਹਨਾਂ ਨੂੰ ਜਾ ਕੇ ਬਾਏ ਕਰੋ। ਮੈਂ ਤੁਹਾਡੇ ਨਾਲ ਸਿਰਫ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਰਿਹਾ। ਮੈਨੂੰ ਇੰਟਰਸਟਿੰਗ ਲੱਗ ਰਿਹਾ, ਇਹਨਾਂ ਦਾ ਸ਼ੇਅਰ ਪ੍ਰਾਈਸ ਇਸ ਟਾਈਮ ਇੰਟਰਸਟਿੰਗ ਲੱਗ ਰਿਹਾ, ਬਹੁਤ ਹੀ ਥੱਲੇ ਆਏ ਹੋਏ ਆ, ਤੇ ਇੰਨਾ ਹੀ ਮੇਰਾ ਡਿਸਕਲੇਮਰ ਆ। ਸਭ ਤੋਂ ਪਹਿਲਾਂ ਜਿਹੜਾ ਸ਼ੇਅਰ ਆਪਣਾ ਹੈਗਾ ਅੱਜ ਦਾ, ਆਪਣੀ ਕੰਪਨੀ ਹੈਗੀ ਆ, ਉਹ ਹੈਗੀ ਆ ਨਾਥ ਬਾਇਓਜੀਨਸ, ਠੀਕ ਹੈ ਜੀ। ਹੁਣ ਨਾਥ ਬਾਇਓਜੀਨਸ ਕੀ ਕੰਮ ਕਰਦੇ ਆ? ਇਹ ਹੈਗੇ ਆ ਐਗਰੀਕਲਚਰ ਸੈਕਟਰ ਦੇ ਨਾਲ ਰਿਲੇਟਡ। ਇਹ ਹਾਈਬ੍ਰਿਡ ਸੀਡਸ ਬਣਾਉਂਦੇ ਆ, ਤਿਆਰ ਕਰਦੇ ਆ ਹਾਈਬ੍ਰਿਡ ਸੀਡਸ, ਠੀਕ ਹੋ ਗਿਆ। ਤੁਹਾਡੇ ਵਿੱਚੋਂ ਮੇਰੇ ਜੋ ਵੀ ਦੋਸਤ ਇਸ ਟਾਈਮ ਦੇਖ ਰਹੇ ਜਿਹੜੇ ਐਗਰੀਕਲਚਰ ਦੇ ਨਾਲ ਜੁੜੇ ਹੋਏ ਆ, ਖੇਤੀਬਾੜੀ ਨਾਲ ਜੁੜੇ ਹੋਏ, ਉਹਨਾਂ ਨੂੰ ਕੁਝ ਜ਼ਿਆਦਾ ਪਤਾ ਹੋਊ। ਵੈਸੇ ਕਾਮਨ ਜਿਹੀ ਨੌਲੇਜ ਹੈਗੀ ਆ ਇਹ, ਹੈ ਨਾ, ਕਾਮਨ ਜਿਹੀ ਇਨਫੋਰਮੇਸ਼ਨ ਆ ਕਿ ਜਿਹੜੇ ਸੀਡਸ ਹੁੰਦੇ ਅੱਜ ਕੱਲ੍ਹ ਉਹ ਹਾਈਬ੍ਰਿਡ ਬਹੁਤ ਜ਼ਿਆਦਾ ਆਉਂਦੇ ਆ, ਝਾੜ ਬਹੁਤ ਜ਼ਿਆਦਾ ਹੁੰਦਾ, ਹੋਰ ਚੀਜ਼ਾਂ ਦੇ ਵਿੱਚ ਉਹ ਦੂਸਰਿਆਂ ਨਾਲੋਂ ਬੈਟਰ ਹੁੰਦੇ ਆ, ਠੀਕ ਆ। ਤੇ ਇਹ ਉਹ ਕੰਪਨੀ ਹੈਗੀ ਨਾਥ ਬਾਇਓਜੀਨਸ ਜਿਹੜੀ ਹਾਈਬ੍ਰਿਡ ਸੀਡਸ ਬਣਾਉਂਦੀ ਆ। ਹਾਂਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਤਿੰਨੇ ਹੀ ਕੰਪਨੀਆਂ ਇੱਕ ਟਾਈਮ ਦੇ ਮਲਟੀ ਬੈਗਰ ਨੇ, ਆਪਣੇ ਇਨਵੈਸਟਰਸ ਉਹਨਾਂ ਨੇ ਬਹੁਤ ਹੀ ਜ਼ਿਆਦਾ ਵੱਡੇ ਵੱਡੇ ਪ੍ਰੋਫਿਟ ਬਣਾ ਕੇ ਦਿੱਤੇ ਆ। ਸਭ ਤੋਂ ਪਹਿਲਾਂ ਨਾਥ ਬਾਇਓਜੀਨਸ ਦੀ ਸਟੋਰੀ ਦੀ ਗੱਲ ਕਰਦੇ ਆ। 2014 ਤੋਂ ਲੈ ਕੇ 2018 ਤੱਕ, ਮਤਲਬ ਉਹ 4 ਜਾਂ 5 ਸਾਲ ਦੇ ਸਪੈਨ ਦੇ ਵਿੱਚ ਹੀ ਜਦੋਂ ਇੱਕਦਮ ਹੀ ਆਏ ਇਹ ਆਪਣਾ ਮਾਰਕੀਟ ਦੇ ਵਿੱਚ ਤੇ ਪਤਾ ਲੱਗਿਆ ਕਿ ਹਾਂ ਹਾਈਬ੍ਰਿਡ ਉਹ ਸੀਡਸ ਵਗੈਰਾ ਦੀ ਸਟੋਰੀ ਬਹੁਤ ਜ਼ਿਆਦਾ ਚੱਲੀ, ਤਾਂ ਸਟਾਕ ਇਹਨਾਂ ਦਾ 24 ਰੁਪਏ ਤੋਂ ਵੱਧ ਕੇ 570 580 ਦੇ ਨੇੜੇ ਤੇੜੇ ਚਲਾ ਗਿਆ। ਹੁਣ ਤੁਸੀਂ ਦੇਖੋ ਕਿ ਨੀਅਰਲੀ ਆਪਣਾ 20 ਗੁਣਾ ਤੋਂ ਵੀ ਜ਼ਿਆਦਾ ਦੀ ਰਿਟਰਨ ਹੈਗੀ ਆ, ਠੀਕ ਹੋ ਗਿਆ ਨਾ।
24 ਰੁਪਏ ਦਾ ਸ਼ੇਅਰ ਸੀਗਾ 2014 ਦੇ ਵਿੱਚ, ਉੱਥੋਂ 2018 ਆਉਂਦੇ ਆਉਂਦੇ ਸ਼ੇਅਰ ਇਹਨਾਂ ਦਾ ਚਲਾ ਗਿਆ 580 ਰੁਪਏ ਦੇ ਉੱਪਰ, ਤਾਂ ਮਤਲਬ 20 ਗੁਣਾ ਤੋਂ ਵੀ ਜ਼ਿਆਦਾ ਹੋ ਗਿਆ ਸਿਰਫ 4 ਜਾਂ 5 ਸਾਲਾਂ ਦੇ ਵਿੱਚ। ਠੀਕ ਹੋ ਗਿਆ। ਤਾਂ ਇੱਕ ਤਰ੍ਹਾਂ ਦਾ ਇੱਕ ਬਹੁਤ ਹੀ ਮਲਟੀਬੈਗਰ ਸ਼ੇਅਰ ਆ। ਬਟ ਉਹੀ ਚੀਜ਼ ਕਿ ਕਈ ਵਾਰੀ ਕੋਈ ਚੀਜ਼ ਹੁੰਦੀ ਆ, ਕੋਈ ਕੰਪਨੀ, ਕੋਈ ਇਨਸਾਨ ਐਵੇਂ ਦਾ ਹੁੰਦਾ ਜਿਹੜਾ ਆਪਣੀ ਹੀ ਸਕਸੈਸ ਦਾ ਵਿਕਟਮ ਬਣ ਜਾਂਦਾ ਵਾ। ਠੀਕ ਹੋ ਗਿਆ ਨਾ? ਜਿਵੇਂ ਆਪਾਂ ਐਗਜ਼ਾਮਪਲ ਇੱਕ ਆਪਾਂ ਨਾਰਮਲ 'ਚ ਗੱਲ ਕਰੀਏ ਕਿ ਕੋਈ ਇਹੋ ਜਿਹਾ ਬੰਦਾ ਵਾ ਜਿਹਦੇ ਤੇ ਕਿਸੇ ਨੂੰ ਕੋਈ ਆਸ ਹੀ ਨਹੀਂ ਕਿ ਕੱਲ੍ਹ ਨੂੰ ਕੁਛ ਕਰੂਗਾ, ਤਾਂ ਜੇ ਉਹ ਕੁਛ ਮਾੜਾ ਮੋਟਾ ਮਾੜਾ ਚੰਗਾ ਵੀ ਕਰਦਾ, ਉਹਦਾ ਕੋਈ ਖਾਸ ਫਰਕ ਨਹੀਂ ਪੈਂਦਾ। ਠੀਕ ਹੋ ਗਿਆ। ਬਟ ਕੋਈ ਇਹੋ ਜਿਹੀ ਟੀਮ ਹੈਗੀ ਆ, ਕੋਈ ਇਹੋ ਜਿਹਾ ਬੰਦਾ ਜਿਹਤੋਂ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਬਣ ਜਾਂਦੀਆਂ ਨੇ ਹੌਲੀ ਹੌਲੀ ਕਰਕੇ, ਤਾਂ ਜੇ ਉਹ ਮਾੜਾ ਜਿਹਾ ਵੀ ਕੁਛ ਨੈਗੇਟਿਵ ਹੋ ਜਾਵੇ ਉੱਥੇ, ਤਾਂ ਉਹ ਬਹੁਤ ਜ਼ਿਆਦਾ ਆਪਾਂ ਨੂੰ ਹਿੱਟ ਕਰਦਾ। ਤੁਸੀਂ ਵੱਡੇ ਵੱਡੇ ਸੈਲੀਬ੍ਰਿਟੀਜ਼ ਦੇਖ ਸਕਦੇ ਹੋ, ਹੋਰ ਕੋਈ ਸਮਾਜ ਦੇ ਇਹੋ ਜਿਹੇ ਲੋਕ ਦੇਖ ਸਕਦੇ ਹੋ ਉਦਾਹਰਨ ਦੇ ਤੌਰ ਤੇ, ਜਿਨ੍ਹਾਂ ਦਾ ਸਮਾਜ 'ਚ ਬਹੁਤ ਹੀ ਵੱਡਾ ਰੁਤਬਾ ਵਾ। ਜੇ ਉਹਨਾਂ ਦੇ ਆਪਾਂ ਨੂੰ ਮਾੜੀ ਜਿਹੀ ਵੀ ਇੱਕ ਨਿਊਜ਼ ਪਤਾ ਲੱਗ ਜਾਂਦੀ ਆ, ਕੋਈ ਇੱਕ ਵੀਡੀਓ ਵੀ ਵਾਇਰਲ ਹੋ ਜਾਂਦਾ ਕਿ ਇੱਥੇ ਉਹ ਬੰਦਾ ਕਿਸੇ ਨੂੰ ਮਾੜਾ ਜਿਹਾ ਗਲਤ ਬੋਲ ਗਿਆ, ਉਹ ਭਾਵੇਂ ਉਹ ਵੀ ਵਿਚਾਰਾ ਖਿਝਿਆ ਹੋਵੇ, ਫਰਸਟ੍ਰੇਟਡ ਹੋਵੇ, ਤਾਂ ਇੱਕਦਮ ਹੀ ਉਹਦੀ ਜਿਹੜੀ ਹੁੰਦੀ ਹੈ ਪਪੂਲੈਰਿਟੀ ਬੜੀ ਡਿੱਗ ਜਾਂਦੀ ਕਿ ਅੱਛਾ ਲੈ ਇਹ ਵੀ ਐਂ ਕਰੀ ਜਾਂਦਾ। ਤਾਂ ਉਹਨੂੰ ਆਪਾਂ ਕਹਿੰਦੇ ਹਾਂ ਕਿ ਆਪਣੀ ਹੀ ਸਕਸੈਸ ਦਾ ਵਿਕਟਮ ਬਣ ਜਾਣਾ। ਠੀਕ ਹੋ ਗਿਆ ਕਿ ਨਾਮ ਹੀ ਇੰਨਾ ਵੱਡਾ ਹੋ ਗਿਆ ਕਿ ਛੋਟੀ ਜਿਹੀ ਇੱਕ ਨੈਗੇਟਿਵ ਨਿਊਜ਼ ਕਰਕੇ ਵੀ ਬਹੁਤ ਜ਼ਿਆਦਾ ਡਿੱਗ ਜਾਂਦਾ। ਬਾਕੀ ਮੈਂ ਇੱਕ ਵੀਡੀਓ ਵੀ ਬਣਾਇਆ ਸੀਗਾ ਇਹਦੇ ਉੱਪਰ ਹੀ, SHARE MARKET ਨਾਲ ਰਿਲੇਟਡ ਜਿਹੜੀ ਮੈਂ ਇਨਫੋਰਮੇਸ਼ਨ ਦਿੱਤੀ ਸੀ ਥੋੜ੍ਹੀ ਦੇਰ ਪਹਿਲਾਂ ਹੀ ਵੀਡੀਓ ਬਣਾਇਆ ਕਿ ਜਿਹੜੀ ਸਟਾਕ ਮਾਰਕੀਟ ਆ, ਇਹਦੇ ਵਿੱਚ ਜਿਹੜੇ ਇਮੋਸ਼ਨਸ ਨੇ ਉਹ ਲੱਖਾਂ ਗੁਣਾ ਹੋ ਕੇ ਬਣਨੇ ਆ, ਡਰ ਵਾਲਾ ਵੀ ਤੇ ਲਾਲਚ ਵਾਲਾ ਵੀ। ਹੁਣ ਉਹੀ ਇਸ ਕੰਪਨੀ ਨਾਲ ਹੋਇਆ। 24 ਰੁਪਏ ਦੇ ਉੱਪਰ 2014 ਦੇ ਵਿੱਚ ਕੰਪਨੀ ਆਈ। ਠੀਕ ਹੋ ਗਿਆ। ਲੋਕਾਂ ਨੂੰ ਇੱਕਦਮ ਲੱਗਿਆ ਕਿ ਹਾਂ, ਹਾਈਬ੍ਰਿਡ ਸੀਡਸ ਨੇ, ਬਹੁਤ ਹੀ ਵਧੀਆ, ਠੀਕ ਹੋ ਗਿਆ ਨਾ, ਕਿ ਅੱਗੇ ਜਾ ਕੇ ਬਹੁਤ ਹੀ ਵਧੀਆ ਵਾ, ਫਿਊਚਰ ਬਹੁਤ ਜ਼ਿਆਦਾ ਵਧੀਆ। ਤਾਂ ਲੋਕਾਂ ਨੇ ਜਦੋਂ ਇੱਕਦਮ ਲਾਲਚ ਦੇ ਵਿੱਚ ਖਰੀਦਿਆ ਤਾਂ ਸਟਾਕ 4 ਸਾਲਾਂ ਦੇ ਵਿੱਚ 20-25 ਗੁਣਾ ਦੇ ਨੇੜੇ ਤੇੜੇ ਚਲਾ ਗਿਆ। ਰਿਜ਼ਲਟਸ ਵੀ ਵਧੀਆ ਆਏ। ਜਦੋਂ ਥੋੜ੍ਹਾ ਬਹੁਤ ਵੀ, ਕਿਉਂਕਿ ਰਿਜ਼ਲਟ ਹਮੇਸ਼ਾ ਲਗਾਤਾਰ ਕੰਟੀਨਿਊਸਲੀ ਇੱਕੋ ਜਿਹੇ ਨਹੀਂ ਰਹਿਣੇ, ਕਦੇ ਵੀ ਨਹੀਂ ਰਹਿਣੇ ਹੁੰਦੇ, ਕਿਤੇ ਨਾ ਕਿਤੇ ਥੋੜ੍ਹਾ ਬਹੁਤ ਇੱਧਰ ਉੱਧਰ ਚੱਲਦਾ ਰਹਿੰਦਾ ਵਾ, ਕੋਈ ਨਾ ਕੋਈ ਰੀਜ਼ਨ ਹੋ ਜਾਂਦਾ। ਠੀਕ ਹੋ ਗਿਆ। ਜਿਹੜੇ ਮੇਰੇ ਦੋਸਤ ਇਸ ਟਾਈਮ ਕੋਈ ਬਿਜ਼ਨਸ ਕਰ ਰਹੇ ਹੋਣਗੇ, ਜਿਹਨਾਂ ਦੀ ਕੋਈ ਦੁਕਾਨ ਹੋਊਗੀ ਜਾਂ ਹੋਰ, ਉਹ ਮੇਰੀ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਣਗੇ ਕਿ ਹਮੇਸ਼ਾ ਹੀ ਹਰੇਕ ਮਹੀਨੇ ਤੁਸੀਂ ਸੇਮ ਰਿਜ਼ਲਟ ਨਹੀਂ ਦੇ ਸਕਦੇ। ਤਾਂ ਇਹਨਾਂ ਦੇ ਰਿਜ਼ਲਟ ਥੋੜ੍ਹੇ ਜਿਹੇ ਮਤਲਬ ਉਸ ਲੈਵਲ ਤੇ ਨਹੀਂ ਆਏ, ਉਸ ਐਕਸਪੈਕਟੇਸ਼ਨ ਵਾਲੇ ਨਹੀਂ ਆਏ ਜਿਹੜੇ ਕਿ ਲੋਕਾਂ ਨੇ ਐਕਸਪੈਕਟ ਕੀਤੇ ਸੀਗੇ। ਤਾਂ ਉਸ ਤੋਂ ਬਾਅਦ ਫਿਰ ਉਹੀ ਫਿਰ ਦੂਸਰੇ ਪਾਸੇ ਨੂੰ ਜਦੋਂ ਕਹਾਣੀ ਚੱਲੀ, ਤਾਂ ਹੁਣ ਅੱਜ ਇਹਨਾਂ ਦਾ ਸਟਾਕ 580 ਦਾ ਹਾਈ ਲਾਇਆ 2018 ਦੇ ਵਿੱਚ, ਤਾਂ ਅੱਜ ਚੱਲ ਰਿਹਾ ਵਾ 207 ਦੇ ਨੇੜੇ ਤੇੜੇ। ਤਾਂ ਇੱਕ ਤਰ੍ਹਾਂ ਨਾਲ ਕਹਿ ਲਓ, ਹੁਣ ਤੁਸੀਂ ਦੇਖੋ ਕਿ ਡਿਸਕਾਊਂਟ ਦੇਖੋ ਕਿੰਨਾ ਜ਼ਿਆਦਾ ਵੱਡਾ ਚੱਲ ਰਿਹਾ, ਆਪਣੇ ਆਲ ਟਾਈਮ ਹਾਈ ਤੋਂ 1/3 ਵੈਲਿਊ ਦੇ ਉੱਪਰ ਇਹ ਸ਼ੇਅਰ ਚੱਲ ਰਿਹਾ। ਦੇਖੋ, ਕੰਪਨੀ ਉਹੀ ਆ, ਬਿਜ਼ਨਸ ਉਹੀ ਆ, ਫਿਊਚਰ ਉਹੀ ਰਹਿਣਾ ਕੰਪਨੀ ਦਾ, ਸਿਰਫ ਉਹ ਜਿਹੜਾ ਪਹਿਲਾਂ ਇੰਨਾ ਜ਼ਿਆਦਾ ਉੱਪਰ ਗਿਆ ਤੇ ਇੱਕਦਮ ਥੱਲੇ ਆਇਆ, ਉਹ ਸਿਰਫ ਲੋਕਾਂ ਦੇ ਉਹੀ ਜਿਹੜਾ ਲਾਲਚ ਤੇ ਡਰ ਇੰਨੇ ਗੁਣਾ ਹੁੰਦਾ, ਇਹ ਸਿਰਫ ਉਹਦੇ ਕਰਕੇ ਆਇਆ। ਬਟ ਇਹਨੂੰ ਹੀ ਮੌਕਾ ਕਹਿੰਦੇ ਆ, ਇਹਨੂੰ ਹੀ ਮਾਰਕੀਟ ਦੇ ਵਿੱਚ ਅਪਰਚੂਨਿਟੀ ਕਹਿੰਦੇ ਆ। ਠੀਕ ਹੋ ਗਿਆ। ਤੁਹਾਨੂੰ ਅੱਜ ਇੱਕ ਚੰਗੀ ਕੰਪਨੀ ਮਿਲ ਰਹੀ ਆ, ਬਹੁਤ ਹੀ ਘੱਟ ਪ੍ਰਾਈਸ ਦੇ ਉੱਪਰ ਮਿਲ ਰਹੀ ਆ। ਤਾਂ ਇਹ ਹੈਗੀ ਆ ਨਾਥ ਬਾਇਓਜੀਨਸ ਦੀ ਸਟੋਰੀ। ਹੁਣ ਆਪਾਂ ਅਗਲੀ ਗੱਲ ਕਰੀਏ, ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਪੋਰਟਫੋਲੀਓ ਹੈਗਾ, ਸਭ ਤੋਂ ਜ਼ਿਆਦਾ ਇਹਨਾਂ ਦੀਆਂ ਪ੍ਰੋਡਕਟਸ ਹੈਗੀਆਂ ਨੇ, ਉਹ ਹੈਗੀਆਂ ਨੇ ਆਪਣਾ ਚੌਲਾਂ ਦੇ ਵਿੱਚ, ਸਿੰਪਲ ਦੇਸੀ ਭਾਸ਼ਾ ਦੇ ਵਿੱਚ ਆਪਾਂ ਗੱਲ ਕਰੀਏ, ਝੋਨੇ ਦੇ ਵਿੱਚ ਜਾਂ ਚੌਲਾਂ ਦੇ ਵਿੱਚ, ਠੀਕ ਹੋ ਗਿਆ ਨਾ? ਸਭ ਤੋਂ ਜ਼ਿਆਦਾ ਜਿਹੜੇ ਹਾਈਬ੍ਰਿਡ ਸੀਡਸ ਬਣਾਉਂਦੇ ਆ, ਇਹ ਝੋਨੇ ਦੇ ਬਣਾਉਂਦੇ ਆ। ਹੁਣ ਇੱਥੇ ਤੁਸੀਂ ਦੇਖੋਗੇ, ਇੱਕ ਬੜੀ ਪੋਜ਼ਿਟਿਵ ਨਿਊਜ਼ ਆ ਇਸ ਕੰਪਨੀ ਦੇ ਲਈ, ਇੱਕ ਬੜੀ ਦਿਲਚਸਪ ਵੀ ਗੱਲ ਆ, ਬੜੀ ਦਿਲਚਸਪ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਪੂਰੇ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਵੀ ਝੋਨਾ ਆਪਣਾ ਪੂਰੇ ਲੱਗਦਾ ਵਾ, ਜਿਹੜੇ ਵੀ ਕਿਸਾਨ ਮਤਲਬ ਝੋਨਾ ਲਾਉਂਦੇ ਆ, ਉਹਦੇ ਵਿੱਚੋਂ ਸਿਰਫ 5% ਆਪਣੇ ਲੋਕ, ਇੰਡੀਆ ਦੇ ਕਿਸਾਨ 5% ਨੇ ਜਿਹੜੇ ਹਾਈਬ੍ਰਿਡ ਬੀਜ ਯੂਜ਼ ਕਰਦੇ, ਸਿਰਫ 5%, ਠੀਕ ਹੋ ਗਿਆ। ਤੇ ਹੁਣ ਆਪਾਂ ਇਹਦੇ ਨਾਲ ਕੰਪੇਅਰ ਕਰ ਲਈਏ ਆਪਾਂ ਚਾਈਨਾ ਦੇ ਨਾਲ। ਚਾਈਨਾ ਦੇ ਵਿੱਚ, ਕਿਉਂਕਿ ਚਾਈਨਾ ਵੀ ਇੱਕ ਬਹੁਤ ਵੱਡਾ ਇਸ ਚੀਜ਼ ਦਾ ਉਤਪਾਦਕ ਦੇਸ਼ ਹੈਗਾ ਵਾ, ਜਿੱਥੇ ਝੋਨਾ ਬਹੁਤ ਜ਼ਿਆਦਾ ਲੱਗਦਾ। ਚਾਈਨਾ ਦੇ ਵਿੱਚ 70% ਆ, 100 ਦੇ ਵਿੱਚੋਂ 70% ਕਿਸਾਨ ਉੱਥੇ ਹਾਈਬ੍ਰਿਡ ਬੀਜ ਯੂਜ਼ ਕਰਦੇ ਆ। ਇੰਡੀਆ ਦੇ ਵਿੱਚ ਕਿੰਨਾ ਕਰਦੇ ਆ? 5%। ਤੇ ਇਹ ਕੰਪਨੀ ਹਾਈਬ੍ਰਿਡ ਬੀਜਾਂ ਦੇ ਵਿੱਚ, ਝੋਨੇ ਦੇ ਵਿੱਚ ਸਭ ਤੋਂ ਉੱਪਰ ਆ, ਮਾਰਕੀਟ ਲੀਡਰ ਆ। ਤੇ ਹੁਣ ਤੁਸੀਂ ਇਹਨਾਂ ਦੀ ਗਰੋਥ ਦਾ ਰੇਟ ਦੇਖ ਕਿ ਇੰਡੀਆ ਹਾਲੇ 5% ਦੇ ਉੱਪਰ ਖੜਾ, ਇੰਡੀਆ ਨੇ ਹਾਲੇ ਅੱਗੇ ਕਿੰਨਾ ਜਾਣਾ ਵਾ। ਜੇ 10% ਦੇ ਉੱਪਰ ਹੀ ਚਲਾ ਗਿਆ ਤੇ ਚਾਈਨਾ ਤੋਂ ਤਾਂ ਫਿਰ ਵੀ ਆਪਾਂ ਬਹੁਤ ਪਿੱਛੇ ਹਾਂ। ਤਾਂ ਵੀ ਦੇਖੋ ਕਿ ਇਹਨਾਂ ਦੇ ਲਈ ਇਹਨਾਂ ਦੀ ਪ੍ਰੋਡਕਟਸ ਦੀ ਵਿਕਰੀ, ਇਹਨਾਂ ਦਾ ਅੱਗੇ ਮਤਲਬ ਐਕਸਪੈਕਟੇਸ਼ਨ ਇਹਨਾਂ ਦੀਆਂ, ਉਹ ਕਿੰਨੀ ਜ਼ਿਆਦਾ ਇਹਨਾਂ ਦੇ ਲਈ ਅੱਗੇ ਗਰਾਊਂਡ ਕਵਰ ਕਰਨ ਦੇ ਲਈ ਪਿਆ ਵਾ। ਉਸ ਤੋਂ ਬਾਅਦ ਅਗਲੀ ਚੀਜ਼, ਹੁਣ ਮੈਂ ਤੁਹਾਨੂੰ ਹੁਣੇ ਬੋਲ ਕੇ ਹਟਿਆ ਕਿ ਇਹ ਕੰਪਨੀ ਮਾਰਕੀਟ ਲੀਡਰ ਹੈਗੀ ਹੈ। ਹੁਣ ਇੱਥੇ ਇੱਕ ਬੜੀ ਇੰਟਰਸਟਿੰਗ ਸਟੋਰੀ ਹੈ ਇਸ ਕੰਪਨੀ ਦੇ ਨਾਲ ਕਿ ਇਹ ਮਾਰਕੀਟ ਲੀਡਰ ਬਣੇ ਕਿਵੇਂ। 2006 ਦੇ ਵਿੱਚ ਚਾਈਨਾ ਨੇ ਇੰਡੀਆ ਦੇ ਨਾਲ, ਉਸ ਟਾਈਮ ਜਦੋਂ ਆਪਣੇ ਰਿਲੇਸ਼ਨ ਥੋੜੇ ਉਹਨਾਂ ਨਾਲ ਬੈਟਰ ਹੁੰਦੇ ਸੀ ਚਾਈਨਾ ਦੇ ਨਾਲ, ਉਹਨਾਂ ਨੇ ਆਪਣੇ ਨਾਲ ਇੱਕ ਟੈਕਨੋਲੋਜੀ ਟਰਾਂਸਫਰ ਪ੍ਰੋਗਰਾਮ ਸ਼ੁਰੂ ਕੀਤਾ ਸੀ ਚਾਈਨਾ ਨੇ, ਜਿਹਦੇ ਵਿੱਚ ਆਪਾਂ ਉਹਨਾਂ ਨੂੰ ਆਪਣੀ ਟੈਕਨੋਲੋਜੀ ਬਾਰੇ ਦੱਸਾਂਗੇ ਤੇ ਚਾਈਨਾ ਵਾਲੇ ਆਪਾਂ ਨੂੰ ਆਪਣੀ ਟੈਕਨੋਲੋਜੀ ਬਾਰੇ ਦੱਸਣਗੇ। ਤਾਂ ਜਿਹੜੀ ਇੱਕ ਕੰਪਨੀ ਉਸ ਟਾਈਮ ਦੇ ਉੱਪਰ ਚਾਈਨੀਜ਼ ਗਵਰਨਮੈਂਟ ਨੇ ਸਿਲੈਕਟ ਕੀਤੀ ਸੀਗੀ ਐਗਰੀਕਲਚਰ ਨਾਲ ਰਿਲੇਟਡ, ਖੇਤੀਬਾੜੀ ਨਾਲ ਸੰਬੰਧਿਤ, ਉਹ ਸੀਗੀ ਨਾਥ ਬਾਇਓ। ਤੇ ਨਾਥ ਬਾਇਓ ਨੂੰ ਉਸ ਚਾਈਨੀਜ਼ ਟੈਕਨੋਲੋਜੀ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ। ਤਾਂ ਇਹ ਉੱਥੇ ਗਏ, ਇਹਨਾਂ ਨੇ ਉਹਨਾਂ ਲੋਕਾਂ ਨੂੰ ਕੰਮ ਕਰਦੇ ਦੇਖਿਆ, ਉਹਨਾਂ ਦੇ ਫੈਕਟਰੀਜ਼ ਜਾਂ ਜੋ ਵੀ ਉਹ ਕਰ ਰਹੇ ਸੀਗੇ, ਉਹਨਾਂ ਨੇ ਉਹਨਾਂ ਨੂੰ ਦੇਖਿਆ, ਤਾਂ ਇਹ ਉੱਥੋਂ ਉਹ ਵਾਲੀ ਟੈਕਨੋਲੋਜੀ ਲੈ ਕੇ ਆਏ। ਤੇ ਉਸ ਤੋਂ ਬਾਅਦ ਇਮੀਡੀਏਟਲੀ ਇਹ ਕੰਪਨੀ ਬਾਕੀ ਦੀ ਇੰਡੀਅਨ ਕੰਪਨੀ ਤੋਂ ਬਹੁਤ ਅੱਗੇ ਨਿਕਲ ਗਈ ਉਸ ਟੈਕਨੋਲੋਜੀ ਦੇ ਬੇਸ ਤੇ। ਉਸ ਤੋਂ ਬਾਅਦ ਇਹਨਾਂ ਨੇ ਉਸੇ ਟੈਕਨੋਲੋਜੀ ਨੂੰ ਆਪਣਾ ਬੇਸ ਬਣਾਇਆ ਤੇ ਫਿਰ ਉਸ ਤੋਂ ਬਾਅਦ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਦੂਸਰੀ ਚੀਜ਼, ਦੁਨੀਆ ਦੀ ਸਭ ਤੋਂ ਜਿਹੜੀ ਵੱਡੀ ਕੰਪਨੀ ਹੈਗੀ ਆ ਪੈਸਟੀਸਾਈਡਸ ਦੀ, ਜਾਂ ਜਿਹਨੂੰ ਆਪਾਂ ਕਹਿ ਲਈਏ ਖਾਦਾਂ, ਸਪਰੇਆਂ, ਦਵਾਈਆਂ ਜਾਂ ਬੀਜ ਨਾਲ ਰਿਲੇਟਡ, ਉਹ ਹੈਗੀ ਆ ਮੋਨਸੈਂਟੋ। ਸਭ ਤੋਂ ਦੁਨੀਆ ਦੀ ਵੱਡੀ ਕੰਪਨੀ ਮੋਨਸੈਂਟੋ ਆਪਣੇ ਆਪ 'ਚ ਇੱਕ ਐਮਪਾਇਰ ਆ। ਪੂਰੀ ਦੁਨੀਆ ਦਾ ਕੋਈ ਦੁਨੀਆ ਦਾ ਦੇਸ਼ ਇਹੋ ਜਿਹਾ ਨਹੀਂ, ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਉਹ ਇੰਨੀ ਕੁ ਵੱਡੀ ਕੰਪਨੀ ਆ, ਪੂਰੀ ਦੁਨੀਆ ਦਾ ਕੋਈ ਵੀ ਦੇਸ਼ ਇਹੋ ਜਿਹਾ ਨਹੀਂ ਜਿੱਥੇ ਉਹਨਾਂ ਦੀਆਂ ਪ੍ਰੋਡਕਟਸ ਨਹੀਂ ਵਿਕਦੀਆਂ। ਇਹ ਮੋਨਸੈਂਟੋ ਦੇ ਨਾਲ ਰਲ ਕੇ ਕੰਮ ਕਰ ਰਿਹਾ ਪਿਛਲੇ ਬਹੁਤ ਸਾਲਾਂ। ਇਹ ਇੱਕ ਹੋਰ ਇਹਨਾਂ ਦੇ ਲਈ ਬਹੁਤ ਵੱਡੀ ਨਿਊਜ਼ ਆ। ਉਸ ਤੋਂ ਬਾਅਦ ਇਹ ਕੋਈ ਨਵੇਂ ਨਹੀਂ ਹੈਗੇ ਇਸ ਕੰਮ ਦੇ ਵਿੱਚ। ਇਹ ਜਿਹੜੀ ਕੰਪਨੀ ਹੈਗੀ ਆ ਨਾਥ ਬਾਇਓਜੀਨਸ, ਇਹ ਪਿਛਲੇ 40 ਸਾਲ ਤੋਂ ਇਹ ਕੰਮ ਦੇ ਵਿੱਚ ਹੈਗੇ ਆ, ਇਸ ਫੀਲਡ ਦੇ ਵਿੱਚ ਹੈਗੇ ਆ। 150 ਤੋਂ ਜ਼ਿਆਦਾ ਇਹਨਾਂ ਦੀਆਂ ਪ੍ਰੋਡਕਟਸ, 30 ਤੋਂ ਜ਼ਿਆਦਾ ਪੂਰੇ ਇੰਡੀਆ ਦੇ ਵਿੱਚ ਇਹਨਾਂ ਦੇ ਟੈਸਟਿੰਗ ਪਲਾਂਟਸ, ਜਿੱਥੇ ਇਹ ਆਪਣੇ ਨਵੇਂ-ਨਵੇਂ ਸੀਡਸ, ਮਤਲਬ ਆਪਣੀਆਂ ਖੋਜਾਂ ਵਗੈਰਾ ਕਰਦੇ ਆ, ਤੇ ਮਤਲਬ ਜਿੱਥੇ ਆਪਣੇ ਬੀਜਾਂ ਨੂੰ ਟੈਸਟ ਕਰਦੇ ਆ ਹੋਰ। ਤੇ ਟੋਟਲ ਇਹਨਾਂ ਕੋਲੇ 1000 ਏਕੜ ਤੋਂ ਜ਼ਿਆਦਾ ਆਪਣੀ ਲੈਂਡ ਇਹਨਾਂ ਕੋਲ, ਠੀਕ ਹੋ ਗਿਆ। ਜਿਹਦੇ ਕੋਲ 50-60 ਕਿੱਲੇ ਹੋ ਜਾਂਦੇ, ਉਹਨੂੰ ਆਪਾਂ ਬਹੁਤ ਵੱਡਾ ਜ਼ਿਮੀਂਦਾਰ ਕਹਿ ਦਿੰਦੇ ਹਾਂ। 1000 ਏਕੜ ਤੋਂ ਜ਼ਿਆਦਾ ਇਹਨਾਂ ਕੋਲੇ ਹੈਗੀ ਆ, ਜਿੱਥੇ ਆਪਣੀਆਂ ਫਸਲਾਂ ਬੀਜਦੇ ਆ, ਉਹਨਾਂ ਨੂੰ ਟੈਸਟ ਕਰਦੇ ਆ, ਸਾਰਾ ਕੁਝ ਕਰਦੇ। ਉਸ ਤੋਂ ਅਗਲੀ ਗੱਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਹਨਾਂ ਦੀ ਜਿਹੜੀਆਂ 150 ਪ੍ਰੋਡਕਟਸ ਨੇ, ਉਹਦੇ ਵਿੱਚ ਸਭ ਤੋਂ ਵੱਡਾ ਇਹਨਾਂ ਦਾ ਕੰਮ ਹੈਗਾ ਵਾ ਚੌਲਾਂ ਨਾਲ ਰਿਲੇਟਡ, ਝੋਨੇ ਨਾਲ ਰਿਲੇਟਡ। ਹੁਣ ਪੂਰੀ ਦੁਨੀਆ ਦੀ 60% ਜਿਹੜੀ ਪੋਪੂਲੇਸ਼ਨ ਹੈਗੀ ਆ, 60% ਪੋਪੂਲੇਸ਼ਨ ਦਾ ਜਿਹੜੀ ਮੇਨ ਖੁਰਾਕ ਆ ਉਹ ਚੌਲ ਨੇ। ਹੁਣ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਆ, ਆਪਾਂ ਜ਼ਿਆਦਾਤਰ ਮਤਲਬ ਜਿਵੇਂ ਕਣਕ ਖਾਂਦੇ ਆ, ਠੀਕ ਹੋ ਗਿਆ, ਆਪਾਂ ਰੋਟੀ ਵਗੈਰਾ ਖਾਂਦੇ ਆ। ਤੇ ਪਰ ਜੇ ਆਪਾਂ ਪੂਰੀ ਦੁਨੀਆ ਨੂੰ ਦੇਖੀਏ ਤਾਂ 100 ਦੇ ਵਿੱਚੋਂ 60 ਬੰਦਿਆਂ ਦੀ ਜਿਹੜੀ ਮੇਨ ਖੁਰਾਕ ਆ, ਜਿੱਥੋਂ ਡਾਈਟ ਲੈਂਦੇ ਆ, ਸਵੇਰੇ ਸ਼ਾਮ ਦੁਪਹਿਰੇ ਖਾਣਾ ਜੋ ਵੀ ਖਾਂਦੇ ਆ, 60% ਲੋਕ ਚੌਲ ਖਾਂਦੇ ਆ। ਤੇ ਜਿਉਂ-ਜਿਉਂ ਪੋਪੂਲੇਸ਼ਨ ਵੱਧ ਰਹੀ ਆ, ਪੋਪੂਲੇਸ਼ਨ ਵੱਧ ਰਹੀ ਆ ਬਹੁਤ ਹੀ ਜ਼ਿਆਦਾ ਵੱਡੇ ਲੈਵਲ ਦੇ ਉੱਪਰ। ਇਹ ਪੂਰੀ ਦੁਨੀਆ ਦੀਆਂ ਗਵਰਨਮੈਂਟਸ ਦੇ ਲਈ ਇੱਕ ਬਹੁਤ ਹੀ ਵੱਡੀ ਪ੍ਰੋਬਲਮ ਹੈਗੀ ਆ ਕਿ ਦੇਖੋ ਵਾਹੀ ਵਾਲੀ ਜ਼ਮੀਨ ਜਿਹੜੀ ਆ ਉਹ ਘਟਦੀ ਜਾ ਰਹੀ ਹੈ। ਤੁਸੀਂ ਇੱਥੇ ਇੱਕ ਸਾਈਕਲ ਸਮਝੋ, ਇੱਕ ਸਰਕਲ ਸਮਝੋ, ਤੁਹਾਨੂੰ ਉੱਥੋਂ ਪਤਾ ਲੱਗੂਗਾ ਕਿ ਇਹੋ ਜਿਹੀਆਂ ਕੰਪਨੀਆਂ ਦਾ ਫਿਊਚਰ ਇੰਨਾ ਜ਼ਿਆਦਾ ਅੱਗੇ ਬ੍ਰਾਈਟ ਕਿਉਂ ਆ। ਇੱਕ ਇਨਸਾਨ ਆ, ਉਹਨੂੰ ਰੋਟੀ ਦੀ ਲੋੜ ਆ, ਉਹਨੂੰ ਖਾਣੇ ਦੀ ਲੋੜ ਹੈਗੀ ਆ। ਖਾਣਾ ਆਪਾਂ ਨੂੰ ਕਿੱਥੋਂ ਆਉਂਦਾ ਵਾ? ਖੇਤਾਂ 'ਚੋਂ। ਜਿਉਂ-ਜਿਉਂ ਪੋਪੂਲੇਸ਼ਨ ਵਧੀ ਜਾ ਰਹੀ ਹੈ, ਉਹ ਦੋ ਤਰ੍ਹਾਂ ਨਾਲ ਉਹਨੂੰ ਮਾਰ ਪੈਣੀ ਹੈ, ਦੂਹਰੀ ਮਾਰ ਪੈਣੀ ਹੈ। ਇੱਕ ਤਾਂ ਜਿੱਥੋਂ ਖਾਣਾ ਮਿਲਣਾ ਸੀ ਉਹ ਜ਼ਮੀਨ ਘਟਦੀ ਜਾਂਦੀ ਹੈ, ਪਲਾਟ ਬਣ ਗਏ, ਹੋਰ ਚੀਜ਼ਾਂ ਬਣ ਗਈਆਂ ਉੱਥੇ, ਠੀਕ ਹੋ ਗਿਆ ਜੀ, ਕਲੋਨੀਆਂ ਕੱਟੀਆਂ ਗਈਆਂ। ਦੂਸਰਾ ਪੋਪੂਲੇਸ਼ਨ ਵੱਧਦੀ ਜਾ ਰਹੀ, ਤਾਂ ਦੂਹਰੀ ਮਾਰ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਦੂਹਰੀ ਮਾਰ ਆ। ਤਾਂ ਫਿਰ ਹੁਣ ਕੀ ਹੈਗਾ, ਸਰਕਾਰਾਂ ਕਿਸ ਚੀਜ਼ ਦੇ ਉੱਪਰ ਜ਼ੋਰ ਲਾਉਂਦੀਆਂ ਕਿ ਕੋਈ ਇਹੋ ਜਿਹੀਆਂ ਟੈਕਨੋਲੋਜੀ ਹੋਣੀ ਚਾਹੀਦੀ ਹੈ, ਇਹੋ ਜਿਹੇ ਸੀਡਸ ਹੋਣੇ ਚਾਹੀਦੇ ਆ ਜਿਹੜੀ ਓਨੇ ਦੀ ਪੈਦਾਵਾਰ ਨੂੰ ਹੀ ਬਹੁਤ ਜ਼ਿਆਦਾ ਗੁਣਾ ਵਧਾ ਦੇਵੇ। ਜਿਵੇਂ ਪੰਜਾਬ 'ਚ ਉਦੋਂ ਗ੍ਰੀਨ ਰੈਵੋਲੂਸ਼ਨ ਆਇਆ ਸੀਗਾ ਕਿ ਜਿਹੜੀ ਪੈਦਾਵਾਰ ਆ ਉਹ ਭਾਵੇਂ ਘੱਟ ਜ਼ਮੀਨ ਦੇ ਵਿੱਚੋਂ ਹੀ ਹੋਵੇ, ਪਰ ਉਹਦਾ ਝਾੜ ਇੰਨਾ ਜ਼ਿਆਦਾ ਹੋਵੇ ਕਿ ਜਿਹੜੀ ਇੰਨੀ ਜ਼ਿਆਦਾ ਪੋਪੂਲੇਸ਼ਨ ਦੁਨੀਆ ਦੀ ਵੱਧ ਰਹੀ ਆ ਕਿ ਉਹਨੂੰ ਸਾਰੀ ਨੂੰ ਅਨਾਜ ਮੁਹੱਈਆ ਕਰਾਇਆ ਜਾਵੇ। ਤਾਂ ਉਹਦੇ ਵਿੱਚ ਸਭ ਤੋਂ ਮੋਹਰੀ ਭੂਮਿਕਾ ਕੌਣ ਨਿਭਾਊਗਾ? ਜਿਹੜੀਆਂ ਕੰਪਨੀ ਇਹੋ ਜਿਹੇ ਬੀਜ ਬਣਾਉਂਦੀਆਂ ਨੇ, ਇਹੋ ਜਿਹੇ ਬੀਜ ਤਿਆਰ ਕਰਦੀਆਂ ਨੇ। ਤਾਂ ਉਹਦੇ ਵਿੱਚ ਇਹ ਸਿਰਫ ਇੰਡੀਆ ਦੀ ਨਹੀਂ, ਜੇ ਤੁਸੀਂ ਦੁਨੀਆ ਦੀਆਂ ਟੌਪ 10 ਕੰਪਨੀਆਂ ਰੱਖੋਗੇ ਨਾ ਚੌਲਾਂ ਦੀਆਂ, ਉਹਨਾਂ ਦੇ ਵਿੱਚੋਂ ਇੱਕ ਹੈਗੀ ਆ ਨਾਥ ਬਾਇਓਜੈਨਸ ਪੂਰੀ ਦੁਨੀਆ ਦੀ। ਤਾਂ ਇੱਥੋਂ ਤੁਹਾਨੂੰ ਅੰਦਾਜ਼ਾ ਲੱਗਣਾ ਚਾਹੀਦਾ ਕਿ ਇਹਨਾਂ ਦਾ ਫਿਊਚਰ ਅੱਗੇ ਕਿੰਨਾ ਬ੍ਰਾਈਟ ਆ। ਸੈਕੰਡਲੀ ਉਹੀ ਚੀਜ਼ ਦੁਬਾਰਾ ਮੈਂ ਇੱਕ ਵਾਰੀ ਫੇਰ ਵਾਪਸ ਆਊਂਗਾ, ਮੈਂ ਰਿਪੀਟ ਕਰ ਰਿਹਾ, ਬਟ ਫਿਰ ਵੀ ਜਦੋਂ ਲੋਕਾਂ ਨੂੰ ਇੱਕ ਵਾਰ ਪਤਾ ਲੱਗਿਆ ਤਾਂ ਸਟਾਕ 24 ਰੁਪਏ ਤੋਂ ਕਿੱਥੇ ਚਲਾ ਗਿਆ, ਸਿੱਧਾ ਹੀ ਨੀਅਰਲੀ 600 ਰੁਪਏ ਤੇ, ਠੀਕ ਹੋ ਗਿਆ। ਜਦੋਂ ਥੋੜੇ ਬਹੁਤ ਬੁਰੇ ਰਿਜ਼ਲਟ, ਇੱਕ ਸੈਕਿੰਡ ਹੋਰ ਵੀ ਚੀਜ਼ ਦੇਖੋ, ਜਿਹੜੇ ਲੋਕਾਂ ਨੇ 600 ਰੁਪਏ ਤੱਕ ਲੈ ਕੇ ਰੱਖਿਆ, ਉਹਨਾਂ ਚੋਂ ਕੀ ਪਤਾ ਕਿਸੇ ਨੇ ਕਿੰਨੇ ਕਿੰਨੇ ਸ਼ੇਅਰ ਲਏ ਹੋਣੇ। ਬਹੁਤ ਲੋਕ ਇਹੋ ਜਿਹੇ ਹੁੰਦੇ ਜਿਹੜੇ ਹਜ਼ਾਰਾਂ ਲੱਖਾਂ ਸ਼ੇਅਰ ਲੈਂਦੇ ਆ, ਤਾਂ ਉਹ ਕਿੰਨੇ ਵੱਡੇ ਪ੍ਰੋਫਿਟ ਦੇ ਉੱਪਰ ਬੈਠੇ ਹੋਣਗੇ। ਜਦੋਂ ਰਿਜ਼ਲਟ ਥੋੜੇ ਬਹੁਤ ਵੀ ਬੁਰੇ ਆਏ ਤਾਂ ਉਹ ਕਿੰਨੇ ਪ੍ਰੋਫਿਟ ਤੇ ਬੈਠੇ, ਕਰੋੜਾਂ ਰੁਪਏ ਦੇ ਪ੍ਰੋਫਿਟ ਤੇ ਬੈਠੇ। ਉਹਨਾਂ ਨੂੰ ਵੀ ਪਤਾ ਕਿ ਹੁਣ ਇੱਕ ਤਾਂ ਵੈਸੇ ਹੀ ਬਹੁਤ ਥੋੜੇ ਟਾਈਮ 'ਚ ਕੰਪਨੀ ਬਹੁਤ ਜ਼ਿਆਦਾ ਵੱਧ ਚੁੱਕੀ ਆ, ਦੂਸਰਾ ਹੁਣ ਇਹ ਅੱਗੇ ਛੇਤੀ ਨਹੀਂ ਜਾਊਗੀ, ਥੋੜਾ ਥੱਲੇ ਆਊਗਾ ਪ੍ਰਾਈਸ। ਤਾਂ ਉਹਨਾਂ ਨੇ ਵੀ ਉੱਥੇ ਸੈੱਲ ਜਦੋਂ ਕੀਤਾ ਹੁਣ, ਤਾਂ ਜਦੋਂ ਇੰਨੀ ਵੱਡੀ ਅਮਾਉਂਟ 'ਚ ਇਨਵੈਸਟਰ, ਜਿਹੜੇ ਬਹੁਤ ਵੱਡੇ ਇਨਵੈਸਟਰ ਬੈਠੇ, ਜਦੋਂ ਉਹਨਾਂ ਨੇ ਇੰਨੀ ਵੱਡੀ ਅਮਾਉਂਟ ਕੱਢੀ ਕੰਪਨੀ ਦੇ ਵਿੱਚੋਂ, ਤਾਂ ਸਟਾਕ ਨੇ ਵਾਪਸ ਇੱਕਦਮ ਥੱਲੇ ਤਾਂ ਆਉਣਾ ਹੀ ਆਉਣਾ ਸੀਗਾ, ਠੀਕ ਆ। ਤਾਂ ਇਸ ਕਰਕੇ ਅੱਜ ਇੱਕ ਬਹੁਤ ਹੀ ਵਧੀਆ ਪ੍ਰਾਈਸ ਦੇ ਉੱਪਰ ਹੈਗਾ। ਠੀਕ ਹੋ ਗਿਆ ਜੀ। ਤਾਂ ਇਹ ਆਪਣੀ ਅੱਜ ਦੀ ਸਟੋਰੀ ਸੀਗੀ ਨਾਥ ਬਾਇਓਜੀਨਸ ਦੀ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਕੰਪਨੀ। ਹੁਣ ਆਪਾਂ ਗੱਲ ਕਰੀਏ ਆਪਣੀ ਦੂਸਰੀ ਕੰਪਨੀ ਦੀ। ਮੈਂ ਤੁਹਾਨੂੰ ਕਿਹਾ ਸੀ ਤਿੰਨ ਕੰਪਨੀਆਂ ਹੋਣਗੀਆਂ, ਬਿਲਕੁਲ ਡਿਫਰੈਂਟ ਕੰਮ ਕਰਦੀਆਂ ਨੇ। ਦੂਸਰੀ ਆਪਣੀ ਅੱਜ ਦੀ ਕੰਪਨੀ ਹੈਗੀ ਆ ਕ੍ਰੋਮਪਟਨ ਗਰੀਵਜ਼ ਇਲੈਕਟ੍ਰੀਕਲ ਕੰਜ਼ਿਊਮਰਸ। ਠੀਕ ਹੋ ਗਿਆ। ਤੁਹਾਡੇ ਚੋਂ ਜਿਹੜੇ ਵੀ ਦੋਸਤ ਸਾਰੇ ਗਏ ਹੋਵਾਂਗੇ ਆਪਾਂ, ਹਨਾ, ਬਿਜਲੀ ਵਾਲੀ ਦੁਕਾਨ ਤੇ ਆਪਾਂ ਗਏ ਹੋਵਾਂਗੇ, ਇਹ ਹੋ ਹੀ ਨਹੀਂ ਸਕਦਾ ਕਿ ਤੁਸੀਂ ਉੱਥੇ ਕ੍ਰੋਮਪਟਨ ਨਾਮ ਲਿਖਿਆ ਹੋਇਆ ਕਿਸੇ ਪ੍ਰੋਡਕਟ ਦੇ ਉੱਪਰ ਨਾ ਦੇਖਿਆ ਹੋਵੇ, ਜਾਂ ਆਪ ਤੁਹਾਡੇ ਘਰੇ ਕੋਈ ਇਹੋ ਜਿਹੀ ਚੀਜ਼ ਨਹੀਂ ਹੋਈ ਜਿਹਦੇ ਉੱਪਰ ਕ੍ਰੋਮਪਟਨ ਹੈਗਾ, ਪੱਖੇ, ਲਾਈਟਾਂ, ਇਹੋ ਜਿਹੀਆਂ ਚੀਜ਼ਾਂ। ਠੀਕ ਹੋ ਗਿਆ। ਤੇ ਹੁਣ ਇਹ ਕੀ ਬਣਾਉਂਦੇ ਆ? ਫੈਨਸ, ਗੀਜ਼ਰ, ਕੂਲਰ, ਕਿਚਨ ਦੇ ਵਿੱਚ ਜਿੰਨਾ ਵੀ ਇਲੈਕਟ੍ਰੀਕਲ ਸਮਾਨ ਪਿਆ ਹੁੰਦਾ, ਜਿਵੇਂ ਕੁਛ ਜਦੋਂ ਮਤਲਬ ਹੁਣ ਮੈਂ ਛੋਟਾ ਹੁੰਦਾ ਸੀ ਤਾਂ ਉਦੋਂ ਤਾਂ ਬਹੁਤ ਸਾਰੇ ਕੰਮ ਸੀ ਜਿਹੜੇ ਹੱਥੀਂ ਕੀਤੇ ਜਾਂਦੇ ਸੀਗੇ, ਉਹ ਹੁਣ ਸਾਰੇ ਬਿਜਲੀ ਦੇ ਉੱਪਰ ਹੋ ਗਏ। ਜੂਸਰ ਹੋ ਗਏ, ਬਲੈਂਡਰ ਹੋ ਗਏ, oven, toaster, sandwich maker, press, ਜਿਹੜੀਆਂ ਆਪਣੀਆਂ ਪ੍ਰੈਸ ਹੁੰਦੀ ਹੱਥ ਨਾਲ ਆਪਾਂ ਪ੍ਰੈਸ ਕਰਦੇ ਹਾਂ ਕੱਪੜੇ, ਉਹ ਵਾਲੇ। ਉਸ ਤੋਂ ਇਲਾਵਾ ਪੰਪਸ, LED lights, ਇਹ ਸਾਰਾ ਕੁਝ ਦੇ ਵਿੱਚ ਕ੍ਰੋਮਪਟਨ ਗਰੀਵਜ਼ ਹੈਗੀ ਆ। ਤੇ ਇਹ ਕੰਪਨੀ ਕਿਸੇ ਮਤਲਬ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ, ਸਾਰਿਆਂ ਨੂੰ ਪਤਾ ਹੋਊਗਾ ਇਹਦਾ ਨਾਮ। ਠੀਕ ਹੋ ਗਿਆ। ਹੁਣ ਉਸ ਤੋਂ ਬਾਅਦ ਅਗਲੀ ਗੱਲ, ਪੱਖਿਆਂ ਦੇ ਵਿੱਚ ਫੈਨ ਸੈਗਮੈਂਟ ਦੇ ਵਿੱਚ ਇਹ ਮਾਰਕੀਟ ਲੀਡਰ ਆ। ਇਹਨਾਂ ਕੋਲੇ ਹੁਣ ਵੀ ਕਿੰਨਾ 27 ਜਾਂ 28% ਦਾ ਮਾਰਕੀਟ ਸ਼ੇਅਰ ਆ ਫੈਨ ਸੈਗਮੈਂਟ ਦੇ ਵਿੱਚ। ਮਤਲਬ ਜੇ 100 ਪੱਖੇ ਵਿਕੇ ਆ ਤਾਂ ਉਹਨਾਂ ਦੇ ਵਿੱਚੋਂ 27 ਜਾਂ 28 ਪੱਖੇ ਸਿਰਫ ਕ੍ਰੋਮਪਟਨ ਦੇ ਵਿਕੇ। ਇੰਨਾ ਵੱਡਾ ਇਹਨਾਂ ਦੇ ਕੋਲੇ ਮਾਰਕੀਟ ਸ਼ੇਅਰ ਹੈ। ਆਪਾਂ ਗੱਲ ਕਰੀਏ ਕਿ ਇਹ ਕੰਪਨੀ ਕਿਉਂ ਡਿਸਕਾਊਂਟ ਦੇ ਉੱਪਰ ਚੱਲ ਰਹੀ ਹੈ, ਇਹ ਕੰਪਨੀ ਕਿਉਂ ਇੰਨੀ ਵੱਡੀ ਕੰਪਨੀ ਹੋਣ ਦੇ ਬਾਵਜੂਦ ਆਲਮੋਸਟ ਤੁਸੀਂ ਕਿਸੇ ਵੀ ਬਿਜਲੀ ਦੀ ਦੁਕਾਨ ਤੇ ਜਾਓਗੇ ਤੁਹਾਨੂੰ ਇਹ ਸਾਹਮਣੇ ਮਿਲੂਗੀ, ਫਿਰ ਵੀ ਕਿਉਂ ਇਹ ਇਸ ਟਾਈਮ ਡਿਸਕਾਊਂਟ ਦੇ ਉੱਪਰ ਚੱਲ ਰਹੀ ਆ? ਇੱਕ ਤਾਂ ਉਹੀ, ਜਿੰਨੀ ਜ਼ਿਆਦਾ ਕਿਸੇ ਦਾ ਨਾਮ ਹੈਗਾ ਵਾ ਉਨਾ ਹੀ ਉਹਨੂੰ ਕੌਸ਼ੀਅਸਲੀ ਚੱਲਣਾ ਪਊਗਾ, ਕਿਉਂਕਿ ਉਹ ਤੋਂ ਉਮੀਦਾਂ ਬਹੁਤ ਜ਼ਿਆਦਾ ਹੋ ਜਾਂਦੀਆਂ। ਸਭ ਤੋਂ ਪਹਿਲੀ ਇਹਨਾਂ ਦੇ ਲਈ ਪ੍ਰੋਬਲਮ ਆਈ, ਇਹਨਾਂ ਦੇ CEO ਹੁੰਦੇ ਸੀ, ਉਹਨਾਂ ਦਾ ਨਾਮ ਸੀ ਮੈਥਿਊ ਜੌਬ। ਮੈਥਿਊ ਜੌਬਸ ਨੇ ਕੰਪਨੀ ਤੋਂ ਰਿਜ਼ਾਈਨ ਕਰਤਾ ਅਪ੍ਰੈਲ 23 ਦੇ ਵਿੱਚ, ਕਿ ਹਾਂ ਅਪ੍ਰੈਲ 23 ਦੇ ਵਿੱਚ ਮੈਥਿਊ ਜੌਬਸ ਨੇ ਆਪਣੇ ਇਸ ਮਤਲਬ ਪਦ ਤੋਂ ਰਿਜ਼ਾਈਨ ਕਰਤਾ ਕ੍ਰੋਮਪਟਨ ਗਰੀਵਜ਼ ਦੇ CEO ਬਣਨ ਤੋਂ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਕੋਈ ਹੋਰ ਚੀਜ਼ ਕਰ ਲਈ, ਕੋਈ ਹੋਰ ਕੰਪਨੀ ਕਿਤੇ ਯੂਰਪ ਵਗੈਰਾ ਦੀ ਜੁਆਇਨ ਕਰ ਲਈ। ਬਟ ਉਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਮਾਰਕੀਟ ਨੇ ਨੈਗੇਟਿਵ ਲਿਆ ਕਿ ਇਹ ਪਤਾ ਨਹੀਂ ਕਿਉਂ ਹੋਇਆ ਇਸ ਤਰ੍ਹਾਂ, ਵਿੱਚੇ ਕੰਪਨੀ ਨੂੰ ਕਿਉਂ ਛੱਡ ਕੇ ਚਲਾ ਗਿਆ। ਐਕਚੁਅਲੀ ਹੁੰਦਾ ਰਹਿੰਦਾ ਵਾ, ਬਟ ਜਦੋਂ ਵੀ ਵੱਡੀਆਂ ਕੰਪਨੀ ਦੇ CEO ਇਸ ਤਰ੍ਹਾਂ ਜੌਬ ਸਵਿਚ ਕਰਦੇ ਆ, ਉਹ ਹਮੇਸ਼ਾ ਹੀ ਨੈਗੇਟਿਵ ਲਿਆ ਜਾਂਦਾ ਵਾ। 12 ਜਾਂ 13% ਉਸੇ ਦਿਨ ਮੈਨੂੰ ਯਾਦ ਆ ਸਟਾਕ ਡਿੱਗਿਆ ਸੀਗਾ, ਤੇ ਉਦੋਂ ਵੀ ਮਾਰਕੀਟ ਐਨਾਲਿਸਿਸਟ ਕਹਿ ਰਹੇ ਸੀਗੇ ਕਿ ਬਹੁਤ ਓਵਰ ਰਿਐਕਟ ਕੀਤਾ ਲੋਕਾਂ ਨੇ, ਕੋਈ ਐਡੀ ਬਹੁਤ ਵੱਡੀ ਗੱਲ ਨਹੀਂ, ਕਿਉਂਕਿ ਜਿਹੜੇ ਇਨਸਾਨ ਨੇ ਉਹਨੂੰ, ਮੈਨੂੰ ਉਹਦਾ ਨਾਮ ਭੁੱਲ ਗਿਆ, ਇਸ ਟਾਈਮ ਮੈਨੂੰ ਯਾਦ ਨਹੀਂ ਆ ਰਿਹਾ ਉਹਨਾਂ ਦਾ ਨਾਮ, ਉਹ ਇੰਡੀਅਨ ਨੇ ਕੋਈ, ਜਿਨ੍ਹਾਂ ਨੇ ਫਿਰ ਮੈਥਿਊ ਜੌਬਸ ਨੂੰ ਰਿਪਲੇਸ ਕੀਤਾ। ਐਕਚੁਅਲੀ ਉਹ ਵੀ ਇੱਕ ਬਹੁਤ ਹੀ ਕੱਦਾਵਰ ਬੰਦੇ ਆ, ਉਹਨਾਂ ਦੇ ਕੰਪਨੀ ਦੇ ਨਾਲ ਉਹ ਪਿਛਲੇ 8 ਜਾਂ 9 ਸਾਲ ਤੋਂ ਜੁੜੇ ਹੋਏ ਸੀ ਉਸ ਟਾਈਮ ਵੀ, ਤਾਂ ਉਹਨਾਂ ਨੇ ਉਹਨਾਂ ਨੂੰ ਰਿਪਲੇਸ ਕਰ ਲਿਆ। ਬਟ ਹਾਂ, ਮਾਰਕੀਟ ਹਮੇਸ਼ਾ ਹੀ ਇਸ ਤਰ੍ਹਾਂ ਕਰਦੀ ਆ। ਇੱਕ ਵਾਰੀ ਫਿਰ ਉਹੀ ਗੱਲ, ਲੱਖਾਂ ਹੀ ਲੋਕਾਂ ਦਾ ਲਾਲਚ ਤੇ ਡਰ, ਉਹ ਇਕੱਠੇ ਹੋ ਜਾਂਦੇ ਆ। ਜਦੋਂ ਇਕੱਠੇ ਹੁੰਦੇ ਆ ਤਾਂ ਇੱਕੋ ਉਵੇਂ ਰਿਐਕਸ਼ਨ ਹੁੰਦੀ। ਪਹਿਲਾਂ ਇਹਨਾਂ ਦੇ ਲਈ ਨੈਗੇਟਿਵ ਨਿਊਜ਼ ਇਹ ਆਈ। ਦੂਸਰੀ ਨੈਗੇਟਿਵ ਨਿਊਜ਼ ਇਹਨਾਂ ਲਈ ਇਹ ਆਈ, ਜੇ ਤੁਸੀਂ ਹੁਣ ਨੋਟ ਕਰਦੇ ਹੋ, ਜੇ ਤੁਸੀਂ ਏਸੀ ਹੁਣੇ ਲਿਆ ਕਿਤੇ ਜਾਂ ਤੁਸੀਂ ਕੋਈ ਪੱਖਾ ਲਿਆ ਵਾ, ਫੈਨ ਲਿਆ ਵਾ ਜਾਂ ਕੁਛ ਕੋਈ ਵੀ ਚੀਜ਼ ਲਈ ਆ, ਤੁਸੀਂ ਉਹ 'ਤੇ ਦੇਖੋਗੇ ਤੇ ਹੁਣ ਸਟਾਰ ਰੇਟਿੰਗ ਹੁੰਦੀ ਆ, 5 ਸਟਾਰ, 3 ਸਟਾਰ, ਮਤਲਬ ਇਸ ਤਰ੍ਹਾਂ ਦੀ ਰੇਟਿੰਗ ਹੁੰਦੀ ਆ। ਹੁਣ ਇੱਕ ਕੰਪਨੀ ਦੇਖੋ ਕ੍ਰੋਂਪਟਨ ਗਰੀਵਜ਼, ਜਿਹੜੀ ਫੈਨ ਸੈਗਮੈਂਟ 'ਚ ਮਾਰਕੀਟ ਲੀਡਰ। ਜਿਹੜੇ ਮਾਰਕੀਟ ਲੀਡਰ ਨੇ ਉਹ ਹਮੇਸ਼ਾ ਆਪਣੇ ਆਪ ਨੂੰ ਮੂਹਰੇ ਰੱਖਣਾ ਚਾਹੁੰਦੇ ਆ। ਤਾਂ ਜਦੋਂ ਕ੍ਰੋਂਪਟਨ ਗਰੀਵਜ਼ ਨੇ ਇਹ ਦੇਖਿਆ ਕਿ ਹੁਣ ਲੋਕ, ਕਿਉਂਕਿ ਕੰਪਨੀਆਂ ਜੋ ਹੈਗੀਆਂ ਉਹ ਰਿਸਰਚ ਕਰਦੀਆਂ ਰਹਿੰਦੀਆਂ, ਲੋਕਾਂ ਦੇ ਵਿਊ ਨੂੰ ਦੇਖਦੇ ਰਹਿੰਦੇ ਆ ਕਿ ਲੋਕ ਕਿਹੜੀ ਕਿਹੜੀ ਚੀਜ਼ ਨੂੰ ਸਪੈਸੀਫਿਕ ਆਪਣੇ ਦਿਮਾਗ 'ਚ ਰੱਖ ਕੇ ਕੋਈ ਚੀਜ਼ ਬਾਏ ਕਰ ਰਹੇ ਆ। ਤਾਂ ਜਦੋਂ ਇਹਨਾਂ ਨੇ ਦੇਖਿਆ ਇਹ ਚੀਜ਼ ਦਾ, ਇਹਨਾਂ ਨੇ ਸਰਵੇ ਕਰਵਾਇਆ ਸੀ 21-22 ਦੇ ਵਿੱਚ ਕਿ ਲੋਕ ਹੁਣ ਬਹੁਤ ਰੇਟਿੰਗਸ ਦੇ ਉੱਪਰ ਬਹੁਤ ਜ਼ਿਆਦਾ ਧਿਆਨ ਦੇ ਰਹੇ ਆ। ਤਾਂ ਹੋਇਆ ਕੀ, ਮੈਥਿਊ ਜੌਬਸ ਦੇ ਜਾਣ ਤੋਂ ਬਾਅਦ ਕਿਉਂਕਿ ਇੱਕ ਨਵਾਂ ਬੰਦਾ ਆਇਆ, ਉਹਨਾਂ ਨੇ ਨਵੇਂ ਜੋ ਮੈਂ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਣੇ ਬੋਲਿਆ ਸੀਗਾ, ਜ਼ਿਕਰ ਕੀਤਾ, ਮੈਂ ਨਾਮ ਭੁੱਲ ਗਿਆ, ਉਹਨਾਂ ਨੇ ਕਿ ਅਪਰੋਚ ਚੇਂਜ ਕਰਤੀ। ਇਹਨਾਂ ਕੋਲ ਜਿਹੜੇ ਪਹਿਲਾਂ ਫੈਨਸ ਹੁੰਦੇ ਸੀਗੇ ਉਹਦੇ ਉੱਪਰ ਕੋਈ ਰੇਟਿੰਗ ਨਹੀਂ ਸੀਗੀ, ਉਹ ਸਿੰਪਲ ਸੀਗੇ, ਠੀਕ ਹੋ ਗਿਆ। ਉਹਨਾਂ ਨੇ ਆ ਕੇ ਕੀ ਕਿਹਾ ਕਿ ਆਪਾਂ ਮਾਰਕੀਟ ਲੀਡਰ, ਆਪਾਂ ਮੂਹਰੇ ਹੀ ਰਹਿਣਾ, ਆਪਾਂ ਅੱਗੇ ਰਹਿਣਾ ਵਾ। ਕੀ ਕਰੋ, ਜਿਹੜੇ ਵੀ ਆਪਣੇ ਪੱਖੇ ਹੈਗੇ ਆ, ਜਿੱਥੇ ਵੀ ਪਏ ਆ, ਜਿਹੜੀ ਵੀ ਫੈਕਟਰੀ, ਜਿਹੜੇ ਵੀ ਗੋਡਾਊਨ 'ਚ ਪਏ ਆ, ਜਿਨ੍ਹਾਂ ਦੇ ਉੱਪਰ ਰੇਟਿੰਗ ਨਹੀਂ ਹੈਗੀ, ਉਹਨਾਂ ਨੂੰ ਸੈੱਲ ਕਰਨਾ ਅੱਜ ਤੋਂ ਬੰਦ ਕਰ ਦਿਓ। ਪੂਰੀ ਤਰ੍ਹਾਂ ਦੇ ਨਾਲ ਪੈਸਾ ਇਨਵੈਸਟ ਕਰੋ ਬਿਲਕੁਲ ਹਾਈ ਐਫੀਸ਼ੀਐਂਸੀ ਪੱਖਿਆਂ ਦੇ ਉੱਪਰ। ਤੁਸੀਂ ਦੇਖਿਆ ਹੋਊਗਾ, ਤੁਸੀਂ ਕੋਈ ਵੀ ਚੀਜ਼ ਲੈਣ ਜਾਂਦੇ ਹੋ, ਤੁਹਾਨੂੰ ਦੁਕਾਨ ਵਾਲੇ ਹਮੇਸ਼ਾ ਹੁਣ ਅੱਜ ਕੱਲ੍ਹ ਇਹ ਕਹਿੰਦੇ ਹੋਣਗੇ, ਜੇ ਤੁਸੀਂ ਇਹ ਵਾਲਾ ਟੀਵੀ ਲਓਗੇ ਇਹਦੀ ਜੀ ਬਿਜਲੀ ਦੀ ਕੰਜ਼ੰਪਸ਼ਨ ਬਹੁਤ ਘੱਟ ਆ, ਇਹ ਫਰਿੱਜ ਦੀ ਬਿਜਲੀ ਕੰਜ਼ੰਪਸ਼ਨ ਬਹੁਤ ਘੱਟ ਆ, ਇਸ ਏਸੀ ਦੀ ਬਿਜਲੀ ਕੰਜ਼ੰਪਸ਼ਨ ਬਹੁਤ ਘੱਟ ਆ। ਤਾਂ ਇਹਨਾਂ ਨੇ ਪਹਿਲਾਂ ਹੀ ਕਿਹਾ ਕਿ ਅਸੀਂ ਮਾਰਕੀਟ ਲੀਡਰ ਆ, ਅਸੀਂ ਇਹਦੇ ਵਿੱਚ ਅੱਗੇ ਹੀ ਰਵਾਂਗੇ, ਭਾਵੇਂ ਇਹ ਸਾਡੇ ਪੱਖੇ ਜਿਹੜੇ ਪੁਰਾਣੇ ਪਏ ਆ ਉਹ ਪਏ ਰਹਿਣ। ਹੁਣ ਮੈਂ ਤੁਹਾਨੂੰ ਇੱਥੇ ਵੀ ਦੱਸ ਦਿੰਦਾ, ਉਸ ਚੀਜ਼ ਨੂੰ ਸਟਾਕ SHARE MARKET ਦੇ ਵਿੱਚ ਜਾਂ ਬਿਜ਼ਨਸ ਵਰਲਡ ਦੇ ਵਿੱਚ ਬੋਲਿਆ ਜਾਂਦਾ ਇਨਵੈਂਟਰੀ। ਜਿਹੜੀ ਵੀ ਚੀਜ਼, ਜਿਹੜਾ ਤੁਹਾਡਾ ਸਮਾਨ ਨਹੀਂ ਵਿਕਿਆ, ਉਹ ਪਿਆ ਰਹਿ ਗਿਆ, ਕਿਸੇ ਕਾਰਨ ਉਹ ਨਹੀਂ ਵਿਕਿਆ, ਉਹਨੂੰ ਬੋਲਿਆ ਜਾਂਦਾ ਇਨਵੈਂਟਰੀ। ਜਿੰਨੀ ਜ਼ਿਆਦਾ ਇਨਵੈਂਟਰੀ ਪਈ ਆ, ਓਨਾ ਹੀ ਕੰਪਨੀ ਲਈ ਨੈਗੇਟਿਵ ਆ। ਮਤਲਬ ਹੁਣ ਜਿਹੜਾ ਸਮਾਨ ਕਿਸੇ ਨੇ ਬਣਾਇਆ ਕੰਪਨੀ ਨੇ, ਉਹਦੇ ਉੱਪਰ ਲਾਗਤ ਵੀ ਤਾਂ ਲੱਗੀ ਹੋਊਗੀ ਨਾ ਉਹਨਾਂ ਦੀ, ਕੱਚਾ ਮਾਲ ਆਇਆ ਹੋਊਗਾ, ਮਜ਼ਦੂਰਾਂ ਨੂੰ ਪੈਸੇ ਦਿੱਤੇ ਹੋਣਗੇ, ਮਜ਼ਦੂਰ ਲਾ ਲਓ, EMPLOYEE ਲਾ ਲਓ, ਜੋ ਵੀ, ਠੀਕ ਹੋ ਗਿਆ ਨਾ। ਹੁਣ ਤੁਹਾਡਾ ਸਮਾਨ ਵਿਕਿਆ ਨਹੀਂ। ਹੁਣ ਮੈਥਿਊ ਜੌਬਸ ਤੇ ਜਾਣ ਤੋਂ ਬਾਅਦ ਜਿਹੜੇ ਨਵੇਂ ਆਏ ਇਨਸਾਨ, ਉਹਨਾਂ ਨੇ ਕਹਿਤਾ ਕਿ ਨਹੀਂ, ਬਸ ਬੰਦ ਕਰ ਦਿਓ, ਅੱਜ ਤੋਂ ਆਪਾਂ ਵਰਕਅਪ ਪਲਟ ਦੇਣਾ ਵਾ, ਆਪਾਂ ਨਵੇਂ ਸਿਰੋਂ ਕਰਦੇ ਹਾਂ, ਬਿਲਕੁਲ ਟੈਕਨੋਲੋਜੀ ਨਾਲ ਚੱਲਦੇ ਹਾਂ। ਤਾਂ ਦੂਸਰੀ ਨਿਊਜ਼ ਇਹ ਨੈਗੇਟਿਵ ਹੋ ਗਈ ਕੰਪਨੀ ਲਈ, ਇਹਨਾਂ ਦੇ ਇਨਵੈਂਟਰੀ ਬਹੁਤ ਜ਼ਿਆਦਾ ਪਈ ਰਹੀ, ਪੁਰਾਣੇ ਪੱਖੇ ਇਹਨਾਂ ਨੇ ਖੁਦ ਹੀ ਨਹੀਂ ਵੇਚੇ, ਮਾਰਕੀਟ ਦੇ ਵਿੱਚ ਭੇਜੇ ਨਹੀਂ, ਪੂਰਾ ਜ਼ੋਰ ਲਾਤਾ ਕਿ ਬਿਲਕੁਲ ਹੁਣ ਤੋਂ ਅਸੀਂ ਸਟਾਰ ਰੇਟਿੰਗ ਵਾਲੇ ਫੈਨਸ ਹੀ ਵੇਚਾਂਗੇ। ਤਾਂ ਇਹ ਇਹਨਾਂ ਦੇ ਲਈ ਸੀਗੀ ਦੂਸਰੀ ਨੈਗੇਟਿਵ। ਹੁਣ ਆਈ ਗੱਲ ਤੀਸਰੀ ਨਿਊਜ਼। ਤੀਸਰੀ ਨਿਊਜ਼ ਇਹ ਰਹੀ ਕੰਪਨੀ ਦੇ ਲਈ, ਇੱਕ ਕੰਪਨੀ ਹੈਗੀ ਆ ਬਟਰਫਲਾਈ ਗਾਂਧੀਮਤੀ। ਹੁਣ ਬਟਰਫਲਾਈ ਗਾਂਧੀਮਤੀ ਕੀ ਕਰਦੀ ਆ? ਬਟਰਫਲਾਈ ਗਾਂਧੀਮਤੀ ਤੁਸੀਂ ਦੇਖਿਆ ਹੁਣ TTK prestige, ਜਾਂ ਹਾਕਿਨ ਕੁੱਕਰਸ ਵਗੈਰਾ। ਤੁਸੀਂ ਸਮਝ ਗਏ ਮੈਂ ਕਿਸ ਤਰ੍ਹਾਂ ਦੀ ਕੰਪਨੀਆਂ ਦੀ ਗੱਲ ਕਰ ਰਿਹਾ, ਜਿਹੜੀਆਂ ਰਸੋਈ ਦੇ ਨਾਲ ਰਿਲੇਟਡ ਚੀਜ਼ਾਂ ਬਣਾਉਂਦੀਆਂ ਨੇ। ਪ੍ਰੈਸਟੀਜ ਦਾ ਕੁੱਕਰ ਹੁੰਦਾ ਵਾ, ਹਾਕਿਨਸ ਦਾ ਕੁੱਕਰ ਹੁੰਦਾ ਵਾ, ਜਾਂ ਜਿਹੜੇ ਆਪਣੇ ਉਹ ਜਿਵੇਂ ਕਹਿੰਦੇ ਗੈਸ ਦੇ ਉਹ ਚੁੱਲ੍ਹੇ ਹੁੰਦੇ ਆ, ਉਹ ਇਹਨਾਂ ਦੋਨੇ ਕੰਪਨੀਆਂ ਦੇ ਹੁੰਦੇ ਆ ਨਾ ਮੇਨਲੀ, ਹਾਕਿਨਸ ਤੇ ਟੀਟੀਕੇ ਪ੍ਰੈਸਟੀਜ। ਉਸ ਤੋਂ ਬਾਅਦ ਜਿਹੜਾ ਤੀਸਰਾ ਵੱਡਾ ਨਾਮ ਮਾਰਕੀਟ ਦੇ ਵਿੱਚ ਹੈਗਾ, ਇਹ ਤਿੰਨ ਹੀ ਕੰਪਨੀਆਂ ਨੇ ਜਿਹੜੀਆਂ ਮਾਰਕੀਟ ਨੂੰ ਰੂਲ ਕਰਦੀਆਂ ਨੇ। ਤੀਸਰੀ ਹੈਗੀ ਆ ਬਟਰਫਲਾਈ ਗਾਂਧੀਮਤੀ। ਠੀਕ ਹੋ ਗਿਆ ਜੀ। ਆਪਣਾ ਕ੍ਰੋਂਪਟਨ ਗਰੀਵਜ਼ ਨੇ ਕੀ ਕੀਤਾ? ਬਟਰਫਲਾਈ ਗਾਂਧੀਮਤੀ ਨੂੰ ਬਾਏ ਕਰ ਲਿਆ। ਪੈਸਾ ਬਹੁਤ ਜ਼ਿਆਦਾ, ਬਹੁਤ ਵੱਡੀ ਕੰਪਨੀ ਆ। ਬਟਰਫਲਾਈ ਗਾਂਧੀਮਤੀ ਦਾ ਇਹ ਸੀਗਾ, ਪਿਛਲੇ ਕੁਝ ਟਾਈਮ ਦੇ ਵਿੱਚ ਹੀ ਬਹੁਤ ਜ਼ਿਆਦਾ ਅੱਗੇ ਵੱਧ ਗਈ ਕੰਪਨੀ। ਇਹ ਇੰਨੀ ਕਿੰਨੀ ਜ਼ਿਆਦਾ ਅੱਗੇ ਵਧੀ, ਇਹਦੀ ਆਪਣੀ ਇੱਕ ਸਟੋਰੀ ਹੈ, ਮੈਂ ਤੁਹਾਨੂੰ ਇਹਦਾ ਵੀ ਦੱਸ ਦਿੰਦਾ ਹੁਣੇ। ਬਟਰਫਲਾਈ ਗਾਂਧੀਮਤੀ ਹੁਣ ਆ ਦੇਖੋ, 2020 ਤੋਂ ਲੈ ਕੇ 2022 ਤੱਕ ਬਟਰਫਲਾਈ ਗਾਂਧੀਮਤੀ ਦਾ ਸ਼ੇਅਰ 90 ਰੁਪਏ ਤੋਂ 1850 ਹੋ ਗਿਆ। ਸਿਰਫ 2 ਸਾਲਾਂ ਦੇ ਵਿੱਚ ਉਹ ਕੰਪਨੀ ਇੰਨੀ ਜ਼ਿਆਦਾ ਵਧੀ। 90 ਰੁਪਏ ਸ਼ੇਅਰ ਸੀਗਾ, 1850 ਚਲੇ ਗਿਆ। 2 ਸਾਲਾਂ ਦੇ ਵਿੱਚ 20 ਗੁਣਾ ਸ਼ੇਅਰ ਵੱਧ ਗਿਆ ਉਸ ਕੰਪਨੀ। ਕ੍ਰੋਂਪਟਨ ਗਰੀਵਜ਼ ਨੇ ਉਹ ਕੰਪਨੀ ਬਾਏ ਕਰ। ਹੋਇਆ ਕਿ ਜਦੋਂ ਇਹਨਾਂ ਨੇ ਬਾਈ ਕੀਤੀ, ਕੰਪਨੀ ਬਿਲਕੁਲ ਟੌਪ ਤੇ ਬਾਈ ਕੀਤੀ, ਜਦੋਂ ਬਿਲਕੁਲ ਆਪਣੇ ਹਾਈ ਪੁਆਇੰਟ ਤੇ ਪਹੁੰਚ, ਰਿਜ਼ਲਟ ਆਏ, ਰਿਜ਼ਲਟ ਓਨੇ ਵਧੀਆ ਨਹੀਂ ਆਏ ਜਿੰਨੇ ਐਕਸਪੈਕਟ ਕੀਤੇ ਸੀ। ਉਹ ਵੀ ਕੰਪਨੀ ਸ਼ਿਕਾਰ ਹੋਈ ਆਪਣੀ ਹੀ ਸਕਸੈਸ ਦਾ। ਲੋਕਾਂ ਨੇ ਬਸ ਸੋਚ ਲਿਆ ਕਿ ਹੁਣ ਤਾਂ ਬਸ ਇਹ ਬਸ ਅੱਗੇ ਦੀ ਅੱਗੇ ਜਾਣਗੇ, ਅੱਗੇ ਦੀ ਅੱਗੇ ਜਾਣਗੇ, ਕਿਉਂਕਿ ਪਿਛਲੇ ਬਹੁਤ ਸਾਲਾਂ ਤੋਂ ਬਹੁਤ ਜ਼ਬਰਦਸਤ ਰਿਜ਼ਲਟ ਦੇ ਰਹੇ ਸੀ। ਉਹੀ ਰਿਜ਼ਲਟ ਰਿਫਲੈਕਟ ਹੋਏ ਉਹਨਾਂ ਦੇ ਸ਼ੇਅਰ ਪ੍ਰਾਈਸ 'ਚ। ਸੌਰੀ, ਰਿਜ਼ਲਟ ਥੋੜੇ ਬੁਰੇ ਆਏ, ਉਹ ਕੰਪਨੀ ਬੁਰੀ ਤਰ੍ਹਾਂ ਡਿੱਗੀ ਉਸ ਤੋਂ ਬਾਅਦ ਬਟਰਫਲਾਈ ਗਾਂਧੀਮਤੀ। ਠੀਕ ਹੋ ਗਿਆ ਨਾ? ਬੁਰੀ ਤਾਂ ਮਤਲਬ ਉੱਥੇ ਤਾਂ ਨਹੀਂ ਆਏ ਵਾਪਸ ਉਹ, ਬਟ ਮਤਲਬ ਕਾਫੀ ਸਟਾਕ ਉਹਨਾਂ ਦਾ ਲੁੜਕ ਗਿਆ। ਹੁਣ ਉਹ ਕੰਪਨੀ ਕਿਹਦੇ ਕੋਲੇ ਸੀਗੀ? ਕ੍ਰੋਂਪਟਨ ਕੋਲੇ। ਪਹਿਲੀ ਬੁਰੀ ਨਿਊਜ਼ ਹੋ ਗਈ, ਇਹਨਾਂ ਦਾ CEO ਛੱਡ ਗਿਆ ਕੰਪਨੀ। ਦੂਸਰਾ ਹੋ ਗਿਆ, ਦੂਸਰੇ ਜੋ ਭਾਈ ਸਾਹਿਬ ਆਏ, ਉਹ ਕਹਿੰਦੇ ਪੁਰਾਣੇ ਪੱਖੇ ਬੰਦ ਕਰ ਦਿਓ, ਵੇਚਣੇ ਨਹੀਂ, ਪਏ ਰਹਿਣ ਦਿਓ, ਬਸ ਮਾਲ ਸੜੀ ਜਾਣ ਦਿਓ, ਇਹਨੂੰ ਵੇਚਣਾ ਹੀ ਨਹੀਂ ਹੈਗਾ। ਦੂਸਰਾ ਨੈਗੇਟਿਵ, ਤੀਸਰਾ ਇਕੱਠਾ ਹੀ ਨੈਗੇਟਿਵ ਹੋ ਗਿਆ, ਬਟਰਫਲਾਈ ਗਾਂਧੀਮਤੀ ਦਾ ਵੀਕ ਰਿਜ਼ਲਟਸ। ਤਾਂ ਇਹ ਤਿੰਨ ਰਿਜ਼ਲਟ ਆਉਣ ਕਰਕੇ ਕ੍ਰੋਂਪਟਨ ਗਰੀਵਜ਼ ਦਾ ਜਿਹੜਾ ਸ਼ੇਅਰ ਪ੍ਰਾਈਸ ਆ, ਉਹ ਬਹੁਤ ਹੀ ਇਸ ਟਾਈਮ ਡਾਊਨ ਹੈ। ਤਾਂ ਤੀਸਰੀ ਇੱਕ ਇਹੋ ਜਿਹੀ ਕੰਪਨੀ ਬਹੁਤ ਹੀ ਵੱਡੀ, ਬਟ ਜੇ ਉਹਨੂੰ ਨਿਊਟਰਲ ਪੁਆਇੰਟ ਆਫ View ਤੋਂ ਦੇਖੀਏ ਤਾਂ ਕ੍ਰੋਂਪਟਨ ਗਰੀਵਜ਼ ਆਪਣੇ ਸੈਗਮੈਂਟ ਦੀ ਮਾਰਕੀਟ ਲੀਡਰ ਆ। ਜਿਹੜੀਆਂ ਚੀਜ਼ਾਂ ਇਹ ਵੇਚਦੀ ਆ, ਉਹਦੀ ਹਮੇਸ਼ਾ ਹੀ ਲੋੜ ਰਹਿਣੀ ਆ, ਅੱਗੇ ਸਗੋਂ ਤੇ ਵਧਣੀ ਆ। ਤੀਸਰੀ ਚੀਜ਼, ਹੁਣ ਬਟਰਫਲਾਈ ਗਾਂਧੀਮਤੀ ਜੇ ਲੌਂਗ ਟਰਮ 'ਚ ਦੇਖੀਏ, ਥੋੜਾ ਲੰਬਾ ਟਾਈਮ ਦੇਖੀਏ, ਤਾਂ ਇਹਨਾਂ ਲਈ ਇੱਕ ਪੋਜ਼ਿਟਿਵ ਮੂਵ ਆ ਬਹੁਤ। ਇਹਨਾਂ ਨੇ ਆਪਣੇ ਨਾਲ ਇੱਕ ਹੋਰ ਇਹੋ ਜਿਹੀ ਕੰਪਨੀ ਰਲਾ ਲਈ ਜਿਹੜੀ ਆਪਣੇ ਸੈਗਮੈਂਟ ਦੀ ਬਹੁਤ ਹੀ ਵੱਡੀ ਕੰਪਨੀ। ਠੀਕ ਹੋ ਗਿਆ ਜੀ। ਜਿਵੇਂ ਵੱਡੇ ਇਨਵੈਸਟਰ ਹੁੰਦੇ ਆ, ਵਾਰਨ ਬਫੇ ਨੇ ਇੱਕ ਵਾਰ ਬਹੁਤ ਹੀ ਫੇਮਸਲੀ ਇਹ ਵੀ ਗੱਲ ਕਹੀ ਸੀਗੀ ਕਿ ਹਮੇਸ਼ਾ ਆਪਾਂ ਇਹ ਕਹਿ ਦਿੰਦੇ ਆ, ਚੰਗੀ ਕੰਪਨੀ ਨੂੰ ਲਓ ਜਦੋਂ ਉਹ ਮਾੜੇ ਟਾਈਮ 'ਚ ਹੁੰਦੀ। ਠੀਕ ਹੋ ਗਿਆ। ਉਹ ਕਹਿੰਦੇ ਬਟ ਮਾੜੇ ਟਾਈਮ ਦੇ ਵਿੱਚ ਉਹ ਮਾੜੇ ਟਾਈਮ ਚੱਲ ਹੀ ਕਿਉਂ ਰਹੀ ਹੈ? ਕਿਉਂਕਿ ਉਹਦੇ ਆਲੇ ਦੁਆਲੇ, ਉਹਦੇ ਇਰਦ ਗਿਰਦ ਮਾੜੀਆਂ ਨਿਊਜ਼ ਘੁੰਮ ਰਹੀਆਂ। ਤਾਂ ਉਸ ਟਾਈਮ ਬਹੁਤ ਸਾਰੇ ਲੋਕ ਦਿਲ ਹੀ ਨਹੀਂ ਕੱਢਦੇ ਉਸ ਕੰਪਨੀ ਨੂੰ ਬਾਏ ਕਰਨ ਦਾ। ਉਹ ਲੋਕ ਕਹਿੰਦੇ ਰਹਿੰਦੇ ਆ ਚੰਗੀ ਕੰਪਨੀ ਖਰੀਦੋ ਮਾੜੇ ਟਾਈਮ 'ਚ, ਬਟ ਜਦੋਂ ਮਾੜਾ ਟਾਈਮ ਚੱਲ ਰਿਹਾ ਉਦੋਂ ਬਹੁਤ ਥੋੜੇ ਲੋਕ ਨੇ ਜਿਹੜੇ ਉਹਦੇ ਉੱਪਰ ਪੈਸੇ ਲਾਉਣਗੇ, ਕਿਉਂਕਿ ਉਹਦੇ ਮਾੜਾ ਟਾਈਮ ਚੱਲ ਰਿਹਾ ਕਿਉਂਕਿ ਮਾੜੀਆਂ ਨਿਊਜ਼ ਆ।
ਪਹਿਲਾਂ ਵੀ ਮੇਰੇ ਨਾਲ ਵੀ 2-3 ਵਾਰ ਇਸ ਤਰ੍ਹਾਂ ਹੋਇਆ। ਮੈਂ ਜਦੋਂ ਉਹ ਕੋਈ ਕੰਪਨੀ ਤੁਹਾਨੂੰ ਬੋਲੀ ਤਾਂ ਥੱਲੇ ਮੇਰੇ ਕੁਝ ਦੋਸਤਾਂ ਨੇ ਕਮੈਂਟ ਕੀਤੇ ਕਿ ਇਹਦਾ ਤਾਂ ਇਹ ਚੱਲ ਰਿਹਾ, ਇਹਦਾ ਤਾਂ ਇਹ ਚੱਲ ਰਿਹਾ। ਤਾਂ ਮੇਰਾ ਉਹੀ, ਮੈਂ ਉਹਨਾਂ ਦੇ ਕਮੈਂਟ ਪੜ੍ਹ ਕੇ ਵੀ ਕਿਹਾ ਕਿ ਹਾਂ, ਸਟਾਕ ਪ੍ਰਾਈਸ ਅੱਜ ਥੱਲੇ ਆ, ਉਹਦਾ ਰੀਜ਼ਨ ਹੀ ਤਾਂ ਹੈ ਨਾ, ਉਹਦਾ ਰੀਜ਼ਨ ਮਾੜੀਆਂ ਨਿਊਜ਼ ਹੈਗੀਆਂ ਨੇ ਕੰਪਨੀ ਨਾਲ, ਤਾਂ ਹੀ ਤਾਂ ਥੱਲੇ ਆ। ਤੁਸੀਂ ਮੈਨੂੰ ਉਹੀ ਦੱਸ ਰਹੇ ਹੋ, ਠੀਕ ਹੋ ਗਿਆ। ਜੇ ਸਭ ਕੁਝ ਹੀ ਪੂਰਾ ਵਧੀਆ ਚੱਲੀ ਜਾਂਦਾ, ਜਿਹਨੂੰ ਇੰਗਲਿਸ਼ ਦੇ ਵਿੱਚ ਹੰਕੀ ਡੋਰੀ ਕਹਿੰਦੇ ਆ, ਐਵਰੀਥਿੰਗ is hunky dory, ਤਾਂ ਫਿਰ ਤੁਹਾਨੂੰ ਇੱਥੇ ਮਿਲਣੀ ਹੀ ਨਹੀਂ ਸੀ, ਇਸ ਪ੍ਰਾਈਸ ਤੇ ਨਹੀਂ ਮਿਲਣੀਆਂ। ਕੰਪਨੀ ਚੰਗੀ ਹੈ। ਦੇਖੋ, ਮਾੜਾ ਚੰਗਾ ਟਾਈਮ ਹਰੇਕ ਦੇ ਉੱਪਰ ਹੀ ਆਉਣਾ। ਮਾੜਾ ਚੰਗਾ ਟਾਈਮ ਤਾਂ ਆਪਾਂ ਇੱਕ ਬਹੁਤ ਛੋਟੀ ਦੁਕਾਨ ਕਹਿ ਦਈਏ, ਬਹੁਤ ਛੋਟਾ ਬਿਜ਼ਨਸ, ਉਹਨਾਂ ਨੂੰ ਵੀ ਦੇਖਣਾ ਪੈਂਦਾ। ਇਹ ਹੈਗੀਆਂ ਕੰਪਨੀਆਂ ਹਜ਼ਾਰਾਂ ਕਰੋੜ ਦੀਆਂ ਕੰਪਨੀਆਂ, ਜਿਨ੍ਹਾਂ ਦਾ ਤਾਮਝਾਮ ਬਹੁਤ ਹੀ ਜ਼ਿਆਦਾ ਵੱਡਾ ਵਾ, ਠੀਕ ਹੋ ਗਿਆ, ਜਿਨ੍ਹਾਂ ਨੇ 100 ਚੀਜ਼ਾਂ ਦੇਖਣੀਆਂ ਹੁੰਦੀਆਂ ਨੇ। ਇੱਕ ਵੀ ਮਾੜੀ ਨਿਊਜ਼ ਉਹਨਾਂ ਦੇ ਸਟਾਕ ਪ੍ਰਾਈਸ ਨੂੰ ਬਹੁਤ ਬੁਰੀ ਤਰ੍ਹਾਂ ਸੱਟ ਦਿੰਦੇ। ਜਿਵੇਂ ਉਹਨਾਂ ਨੇ ਵੀ ਬੋਲਿਆ ਸੀ ਨਾ ਕਿ ਜੇ ਜਦੋਂ ਉਹਨਾਂ ਨੇ ਆਪਣਾ ਜੌਬਸ ਨੇ, ਮੈਥਿਊ ਜੌਬਸ ਨੇ ਰਿਜ਼ਾਈਨ ਕੀਤਾ ਤਾਂ ਸਟਾਕ 12% ਤੱਕ ਟੁੱਟ ਗਿਆ। ਉਹ ਕਹਿੰਦੇ ਇੰਨੀ ਦੀ ਕੋਈ ਗੱਲ ਨਹੀਂ ਸੀ ਐਡੀ ਖਾਸ। ਤਾਂ ਦੂਸਰੀ ਮੇਰੀ ਕੰਪਨੀ ਹੈਗੀ ਆ ਕ੍ਰੋਂਪਟਨ ਗਰੀਵਸ ਇਲੈਕਟ੍ਰੀਕਲ। ਮੈਂ ਇੱਥੇ ਸਿਰਫ 1 ਮਿੰਟ ਲਈ ਰੁਕੂੰਗਾ, ਤੁਹਾਨੂੰ ਥੋੜਾ ਜਿਹਾ ਬੋਰ ਕਰੂੰਗਾ, ਕਿਉਂਕਿ ਹੁਣ ਮੈਂ ਆਪਣੇ ਕੰਮ ਦੀ ਗੱਲ ਕਰਨੀ ਹੈ ਜੀ, ਠੀਕ ਹੈ। ਜੇ ਤੁਹਾਨੂੰ ਮੇਰਾ ਕੰਮ ਚੰਗਾ ਲੱਗ ਰਿਹਾ, ਠੀਕ ਹੈ, ਤੁਹਾਨੂੰ ਲੱਗ ਰਿਹਾ ਕਿ ਮੇਰੇ ਇਸ ਇਨਫੋਰਮੇਸ਼ਨ ਨਾਲ ਤੁਹਾਨੂੰ ਥੋੜਾ ਬਹੁਤ ਬੈਨੀਫਿਟ ਹੁੰਦਾ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜੇ ਮੇਰੇ ਕਿਸੇ ਦੋਸਤ ਨੇ ਨਹੀਂ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਠੀਕ ਹੋ ਗਿਆ। ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ। ਹੁਣ ਆਪਾਂ ਵੱਧਦੇ ਹਾਂ ਅਗਲੀ ਕੰਪਨੀ ਵੱਲ। ਅਗਲੀ ਕੰਪਨੀ ਹੈਗੀ ਆ ਲਕਸ ਇੰਡਸਟਰੀਜ਼। ਹੁਣ ਲਕਸ ਇੰਡਸਟਰੀਜ਼ ਨਾਮ ਇਹ ਵੀ ਮਤਲਬ ਇੱਕ ਜਾਣਿਆ ਪਛਾਣਿਆ ਨਾਮ ਆ, ਇਨਰਵੀਅਰਸ ਦੀ ਕੰਪਨੀ ਹੈਗੀ ਆ ਇਹ, ਠੀਕ ਹੋ ਗਿਆ। ਇਨਰ ਗਾਰਮੈਂਟਸ ਬਣਾਉਂਦੇ ਹੈਗੇ ਆ। ਲਕਸ ਕੋਜ਼ੀ ਇਹਨਾਂ ਦਾ ਇੱਕ ਬਹੁਤ ਹੀ ਫੇਮਸ ਬ੍ਰਾਂਡ ਹੈਗਾ। ਮੈਨੂੰ ਨਹੀਂ ਲੱਗਦਾ ਕੋਈ ਵੀ ਇਨਸਾਨ ਹੋਊਗਾ ਜਿਹਨੇ ਇਹ ਕੰਪਨੀ ਨਹੀਂ ਸੁਣੀ। ਕਿਤੇ ਵੀ ਜਾਓਗੇ, ਇੱਕ ਬਹੁਤ ਹੀ ਵੱਡਾ ਨਾਮ ਆ ਆਪਣੇ ਸੈਗਮੈਂਟ ਦਾ। ਤੁਹਾਨੂੰ ਵੀ ਸ਼ਾਇਦ ਹੈਰਾਨੀ ਹੋਊਗੀ ਕਿ ਹਾਂ, ਮੈਨੂੰ ਵੀ ਹੈਰਾਨੀ ਹੋਈ ਜਦੋਂ ਮੈਂ ਸਟਾਕ ਨੂੰ ਟੁੱਟਦਾ ਹੋਇਆ ਦੇਖਿਆ ਕਿ ਹਾਂ, ਬਟ ਫਿਰ ਹਾਂ ਠੀਕ, ਉਹਦੇ ਵੀ ਕੁਝ ਰੀਜ਼ਨ ਸੀ ਜਿਹੜੇ ਆਪਾਂ ਹੁਣੇ ਡਿਸਕਸ ਕਰਾਂਗੇ। ਬਟ ਉਸ ਤੋਂ ਪਹਿਲਾਂ ਇੱਕ ਹੋਰ ਕੰਪਨੀ ਜਿਹਨੇ ਆਪਣੇ ਇਨਵੈਸਟਰਸ ਨੂੰ ਬਹੁਤ ਹੀ ਜ਼ਿਆਦਾ ਪੈਸੇ ਬਣਾ ਕੇ ਦਿੱਤੇ ਆ, ਉਹਨਾਂ ਵਿੱਚੋਂ ਸਿਰਫ ਇੱਕ ਪੁਆਇੰਟ ਦੀ ਗੱਲ ਕਰ ਲੈਂਦੇ ਆ। ਮਈ 20 ਤੋਂ ਲੈ ਕੇ 2020 ਤੋਂ ਲੈ ਕੇ ਪਿਛਲਾ ਵੀ ਹੈ, ਮਤਲਬ ਜੇ ਪਿਛਲੇ 10-15 ਸਾਲ ਦਾ ਦੇਖੋਗੇ ਉਹ ਤਾਂ ਬਹੁਤ ਹੀ ਜ਼ਿਆਦਾ ਰਿਟਰਨ ਆ, ਬਟ ਮੈਂ ਇੱਕ ਪਾਰਟਿਕੂਲਰ ਪੈਚ ਦੀ ਗੱਲ ਦੱਸ ਦਿੰਦਾ। ਮਈ 20 2020 ਤੋਂ ਲੈ ਕੇ ਨਵੰਬਰ 21 ਤੱਕ ਸਟਾਕ ਪ੍ਰਾਈਸ 890 ਤੋਂ ਲੈ ਕੇ 4440 ਰੁਪਏ, ਨੀਅਰਲੀ 5 ਗੁਣਾ ਸਿਰਫ ਡੇਢ ਸਾਲ 'ਚ। ਸਿਰਫ ਡੇਢ ਸਾਲ ਦੇ ਵਿੱਚ ਸਟਾਕ ਪ੍ਰਾਈਸ ਇਹਨਾਂ ਦਾ 5 ਗੁਣਾ ਹੋ ਗਿਆ। ਬਹੁਤ ਪਹਿਲਾਂ ਤੋਂ ਵੀ ਬਹੁਤ ਵਧੀਆ ਕੰਮ ਕਰਦੇ ਆ ਰਹੇ ਆ। ਇਹਨਾਂ ਦਾ ਮਾਰਕੀਟ ਸ਼ੇਅਰ ਕਿੰਨਾ ਵਾ? 15% ਦੇ ਨੇੜੇ ਤੇੜੇ। ਮਤਲਬ ਜੇ ਕਿਤੇ ਵੀ 100 ਇਨਰ ਗਾਰਮੈਂਟਸ ਵਿਕ ਰਿਹਾ, ਇਨਰ ਵੀਅਰਸ ਜਾਂ ਬਨੈਣਾ ਜਾਂ ਜੋ ਵੀ ਇਸ ਤਰ੍ਹਾਂ ਦਾ ਅੰਦਰੋਂ ਦੀ ਪਾਉਣ ਵਾਲੇ ਅੰਦਰੂਨੀ ਕੱਪੜੇ ਜੇ ਕਿਤੇ ਵੀ 100 ਵਿਕ ਰਹੇ ਆ, ਤਾਂ ਉਹਨਾਂ ਦੇ ਵਿੱਚੋਂ 15 ਲਕਸ ਇੰਡਸਟਰੀ, ਠੀਕ ਹੋ ਗਿਆ ਜੀ। ਇੰਨੀ ਵੱਡੀ ਕੰਪਨੀ ਹੈਗੀ ਆ ਲਕਸ ਕੋਜ਼ੀ, ਮੈਂ ਤੁਹਾਨੂੰ ਬੋਲਿਆ ਇੱਕ ਬਹੁਤ ਹੀ ਫੇਮਸ ਬ੍ਰਾਂਡ ਹੈਗਾ ਇਹਨਾਂ ਦਾ। ਹੁਣ ਇਹਨਾਂ ਦੇ ਲਈ ਕੀ ਹੋਇਆ, ਮੈਂ ਤੁਹਾਨੂੰ ਹੁਣੇ ਬੋਲਿਆ ਨਾ ਕਿ 22 ਤੱਕ, 22 ਬੋਲਿਆ ਸੀਗਾ ਨਾ, 21 ਤੱਕ, ਨਵੰਬਰ 21 ਤੱਕ ਕੰਪਨੀ ਦੇ ਲਈ ਸਭ ਕੁਝ ਠੀਕ ਚੱਲਦਾ ਗਿਆ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਲਗਾਤਾਰ ਤਿੰਨ ਨਿਊਜ਼ ਆਈਆਂ ਜਿਹੜੀਆਂ ਕਿ ਬਹੁਤ ਹੀ ਨੈਗੇਟਿਵ ਲਈਆਂ ਮਾਰਕੀਟ ਨੇ, ਠੀਕ ਹੋ ਗਿਆ। ਸਭ ਤੋਂ ਪਹਿਲੀ ਨਿਊਜ਼ ਆਈ ਇਹਨਾਂ ਦੇ ਲਈ ਇਨਕਮ ਟੈਕਸ ਰੇਟ।
ਇਹ ਕੰਪਨੀ ਵੈਸਟ ਬੰਗਾਲ ਦੀ ਹੈਗੀ ਆ, ਠੀਕ ਹੋ ਗਿਆ ਜੀ। ਵੈਸਟ ਬੰਗਾਲ 'ਚ ਇਹਨਾਂ ਦਾ ਬੇਸ ਆ। ਬਾਕੀ ਇਹਨਾਂ ਦਾ ਜੋ ਸਾਰੇ ਕਿਤੇ ਸੈਟਅਪ ਹੈਗੇ, ਉਹ ਪੂਰੇ ਇੰਡੀਆ ਦੇ ਵਿੱਚ ਫੈਲੇ ਹੋਏ ਆ। ਆਪਣਾ ਲੁਧਿਆਣਾ ਵਾ, ਇਹਨੂੰ ਮਾਨਚੈਸਟਰ ਕਿਹਾ ਜਾਂਦਾ ਏਸ਼ੀਆ ਦਾ ਜਾਂ ਇੰਡੀਆ ਦਾ, ਹਨਾ। ਲੁਧਿਆਣੇ ਇਹਨਾਂ ਦਾ ਇੱਕ ਬਹੁਤ ਵੱਡਾ ਸੈਟਅਪ ਹੈਗਾ ਵਾ, ਪੂਰੇ ਇੰਡੀਆ ਦੇ ਵਿੱਚ ਆ, ਇੰਡੀਆ ਤੋਂ ਬਾਹਰ ਬਾਹਰਲੇ ਕੰਟਰੀਜ਼ ਦੇ ਵਿੱਚ ਵੀ ਹੈਗਾ ਵਾ। ਤੇ ਬਟ ਇਨਕਮ ਟੈਕਸ ਦੀਆਂ ਇਹਨਾਂ ਦੇ ਉੱਪਰ ਰੇਡਸ ਹੋਈਆਂ ਬਹੁਤ ਜ਼ਿਆਦਾ, ਕੁਛ ਕਰੋੜ ਦਾ ਇਹਨਾਂ ਦੇ ਉੱਪਰ ਲੱਗਿਆ ਕਿ ਇਹਨਾਂ ਨੇ ਟੈਕਸ ਨੂੰ ਇਵੇਡ ਕੀਤਾ ਵਾ, ਠੀਕ ਹੋ ਗਿਆ। ਨੈਗੇਟਿਵ ਨਿਊਜ਼ ਉਹੀ, ਚੰਗੀ ਕੰਪਨੀ ਆ, ਲੋਕਾਂ ਦੀ ਐਕਸਪੈਕਟੇਸ਼ਨ ਬਹੁਤ ਆ, ਇੱਕ ਬ੍ਰਾਂਡ ਹੁੰਦਾ, ਇੱਕ ਇਮੇਜ ਹੋ ਜਾਂਦੀ ਹੈ। ਇੱਕ ਇਮੇਜ ਦੇ ਨਾਲ ਆਪਾਂ ਕਹਿੰਦੇ ਕਿ ਇਹ ਤਾਂ ਕੁਝ ਗਲਤ ਹੋ ਹੀ ਨਹੀਂ ਸਕਦਾ, ਇੱਥੇ ਤਾਂ ਕੁਝ ਹੋਣਾ ਹੀ ਨਹੀਂ। ਬਟ ਆਪਾਂ ਇਹ ਭੁੱਲ ਜਾਂਦੇ ਹਾਂ ਕਿ ਉੱਥੇ ਵੀ ਹੈਗੇ ਤਾਂ ਇਨਸਾਨ ਨੇ ਕੰਮ ਕਰਨ ਵਾਲੇ, ਠੀਕ ਹੋ ਗਿਆ ਨਾ। ਜਿਹੜੀ ਚੀਜ਼ ਦੀ ਆਪਾਂ ਗੱਲ ਕਰਦੇ ਹਾਂ, ਜਿਹੜੀ ਚੀਜ਼ ਆਪਾਂ ਸੋਚਦੇ ਹਾਂ, ਉਹ ਵੀ ਤਾਂ ਉਹੀ ਚੀਜ਼ਾਂ ਸੋਚ ਰਹੇ ਆ ਨਾ। ਬਟ ਉਹੀ ਫਿਰ ਲੋਕਾਂ ਦਾ ਡਰ ਮਲਟੀਪਲ ਹੋਇਆ, ਲੱਖਾਂ ਗੁਣਾ ਹੋਇਆ, ਤਾਂ ਸਟਾਕ ਡਿੱਗਣਾ ਸਟਾਰਟ ਹੋਇਆ। ਦੂਸਰੀ ਚੀਜ਼, ਉਸ ਤੋਂ ਥੋੜੀ ਦੇਰ ਬਾਅਦ ਹੀ ਇਹਨਾਂ ਦੇ ਜਿਹੜੇ ਰਿਜ਼ਲਟ ਆਏ, ਉਹ ਓਨੇ ਕੋਈ ਬਹੁਤ ਚੰਗੇ ਨਹੀਂ ਆਏ। ਹਾਲਾਂਕਿ ਇਹ ਪੂਰੇ ਸੈਕਟਰ ਦੇ ਲਈ ਹੀ ਉਹ ਜਿਹੜੇ ਰਿਜ਼ਲਟ ਸੀ, ਉਹ ਬਹੁਤ ਵਧੀਆ ਨਹੀਂ ਸੀਗੇ। ਦੂਸਰੀ ਕੰਪਨੀ ਹੈਗੀ ਅਰੂਪਾ। ਤੀਸਰੀ ਕੰਪਨੀ ਜਿਹੜੀ ਬਹੁਤ ਹੀ ਵੱਡਾ ਨਾਮ ਆ ਦੁਨੀਆ ਦਾ, ਜੌਕੀ, ਜੌਕੀ ਵਾਲੇ ਇੰਡੀਆ ਦੇ ਵਿੱਚ ਪੇਜ ਇੰਡਸਟਰੀ ਦੇ ਨਾਮ ਨਾਲ ਆ। ਉਹ ਤਿੰਨੇ ਜਾਂ ਚਾਰੇ ਕੰਪਨੀਆਂ ਦੇ ਰਿਜ਼ਲਟ ਸੀ ਜਿਹੜੇ, ਉਹ ਬਹੁਤ ਜ਼ਿਆਦਾ ਵਧੀਆ ਨਹੀਂ ਆਏ। ਬਟ ਕਿਉਂਕਿ ਪਹਿਲਾਂ ਸਟਾਕ ਵੱਧ ਬਹੁਤ ਗਿਆ ਸੀਗਾ, ਐਕਸਪੈਕਟੇਸ਼ਨ ਬਹੁਤ ਉੱਪਰ ਸੀ, ਦੂਸਰਾ ਬਹੁਤ ਸਾਰੇ ਲੋਕ ਬਹੁਤ ਵੱਡੇ ਪ੍ਰੋਫਿਟ ਦੇ ਉੱਪਰ ਬੈਠੇ ਸੀਗੇ, ਨੈਗੇਟਿਵ ਨਿਊਜ਼ ਆਈ ਤਾਂ ਸਟਾਕ ਹੋਰ ਜ਼ਿਆਦਾ ਐਕਸਲਰੇਟ ਹੋ ਗਿਆ ਥੱਲੇ ਵੱਲ ਨੂੰ ਜਦੋਂ ਰਿਜ਼ਲਟ ਬੁਰੇ ਆਏ। ਹੁਣ ਜਦੋਂ ਕਹਿੰਦੇ ਆ ਨਾ ਕਿ ਉਹ ਸਿਰ ਮੁੰਡਵਾਤੇ ਹੀ ਓਲੇ ਪੜੇ, ਠੀਕ ਹੋਇਆ ਨਾ ਜੀ, ਕਿ ਜਦੋਂ ਹੀ ਉਹ ਉਸ ਤਰਫ ਆਇਆ, ਨਾਲ ਹੀ ਉਹ ਗੜੇ ਵੀ ਪੈਣ ਲੱਗ ਗਏ। ਤਾਂ ਤੀਸਰੀ ਨਿਊਜ਼ ਇੱਕ ਆ ਗਈ ਵੱਡੀ ਇਹਨਾਂ ਦੇ ਲਈ ਹੋਰ, ਬਸ ਜਿਵੇਂ ਆਪਾਂ ਕਹਿੰਦੇ ਉਹਦੀ ਵੀ ਕਸਰ ਰਹਿੰਦੀ ਸੀ। ਹੁਣ ਇਹਨਾਂ ਦੇ ਜੋ CEO ਨੇ, ਠੀਕ ਹੋ ਗਿਆ ਨਾ, ਉਹਨਾਂ ਦੇ ਉੱਪਰ ਐਲੀਗੇਸ਼ਨਸ ਲੱਗੇ ਕਿ ਉਹ ਇਨਸਾਈਡ ਟ੍ਰੇਡਿੰਗ ਕਰਦੇ ਆ। ਇਨਸਾਈਡ ਟ੍ਰੇਡਿੰਗ ਮਤਲਬ, ਹੁਣ ਦੇਖੋ, ਹੁਣ ਆਪਾਂ ਨੂੰ ਵੀ ਸਟਾਕ ਮਾਰਕੀਟ ਕਿਵੇਂ ਚੱਲਦੀ ਹੈ? ਨਿਊਜ਼ ਦੇ ਉੱਪਰ ਹੀ ਚੱਲਦੀ ਹੈ ਨਾ। ਆਪਣੇ ਕੋਲੇ ਖਬਰ ਕਦੋਂ ਪਹੁੰਚਣੀ ਹੈ? ਆਪਣੇ ਕੋਲ ਖਬਰ ਬਹੁਤ ਲੇਟ ਪਹੁੰਚਣੀ ਹੈ। ਇਹਨਾਂ ਲੋਕਾਂ ਕੋਲੇ ਅੰਦਰ ਦੀਆਂ ਖਬਰਾਂ ਹੁੰਦੀਆਂ, ਇਹਨਾਂ ਨੂੰ ਪਤਾ ਹੁੰਦਾ ਕਿ ਕੀ ਹੋਣ ਜਾ ਰਿਹਾ, ਸਟਾਕ ਕਿਵੇਂ ਵਧੂਗਾ। ਤਾਂ ਉਹਨਾਂ ਦੇ ਉੱਪਰ ਐਲੀਗੇਸ਼ਨਸ ਲੱਗੇ ਕਿ ਇਨਸਾਈਡ ਟ੍ਰੇਡਿੰਗ ਕਰਦੇ ਆ, ਠੀਕ ਹੋ ਗਿਆ। ਜਦੋਂ ਇਹ ਨਿਊਜ਼ ਆਈ, ਫਿਰ ਤਾਂ ਮਤਲਬ ਬਸ ਕੁਝ ਜਿਵੇਂ ਕਹਿੰਦੇ ਨੇ ਕੁਝ ਬਚਿਆ ਹੀ ਨਹੀਂਗਾ ਵੀ ਹੋਰ ਤਾਂ ਕੋਈ ਕਸਰ ਹੀ ਨਹੀਂ ਰਹਿੰਦੀ ਹੁਣ, ਤਾਂ ਸਟਾਕ ਤਾਂ ਬਸ ਬੁਰੀ ਤਰ੍ਹਾਂ ਡਿੱਗਣ ਲੱਗ ਗਿਆ। ਤੇ ਸੇਬੀ ਨੇ, ਸੇਬੀ ਜਿਹੜੀ ਕਿ ਆਰਗੇਨਾਈਜੇਸ਼ਨ ਆ ਜਿਹੜੀ ਪੂਰੀ ਇੰਡੀਅਨ ਸਟਾਕ ਮਾਰਕੀਟ ਨੂੰ ਕੰਟਰੋਲ ਕਰਦੀ ਹੈ, ਉਹਨਾਂ ਨੇ ਇਹਨਾਂ ਦੇ ਵੱਡੇ ਵੱਡੇ ਆਫੀਸਰਸ ਦੇ ਉੱਪਰ, ਮੈਨੇਜਿੰਗ ਡਾਇਰੈਕਟਰ ਦੇ ਉੱਪਰ, CEO ਉੱਪਰ, ਹੋਰ ਇਹਨਾਂ ਦੇ ਬੋਰਡ ਦੇ ਬਹੁਤ ਸਾਰੇ ਮੈਂਬਰਸ ਦੇ ਉੱਪਰ ਬੈਨ ਲਗਾਤਾ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਨਾ ਟ੍ਰੇਡਿੰਗ ਕਰ ਸਕਦੇ ਹੋ, ਨਾ ਆਪਣੇ ਫੰਡਸ ਨੂੰ ਇੱਧਰ ਉੱਧਰ ਟਰਾਂਸਫਰ ਕਰ ਸਕਦੇ ਹੋ ਕਿਤੋਂ ਵੀ। ਇੱਕ ਬਹੁਤ ਹੀ ਵੱਡੀ ਨੈਗੇਟਿਵ ਨਿਊਜ਼ ਸੀਗੀ ਲਕਸ ਇੰਡਸਟਰੀ ਦੇ ਲਈ। ਬਟ ਹੁਣੇ ਪਿਛਲੇ ਆ ਨਵੰਬਰ ਜਿਹੜਾ ਹੁਣੇ ਲੰਘ ਕੇ ਗਿਆ 2023 ਨੂੰ, ਉਸ ਦਿਨ ਸੇਬੀ ਨੇ ਆਪਣਾ ਜੋ ਕੇਸ ਸੀਗਾ ਉਹ ਵਾਪਸ ਲੈ ਲਿਆ। ਇਹਨਾਂ ਸਾਰੇ ਲੋਕਾਂ ਨੂੰ ਉਸ ਦੇ ਵਿੱਚੋਂ ਬਰੀ ਕਰਤਾ, ਕਿਉਂਕਿ ਉਹਨਾਂ ਦੇ ਅਗੇਂਸਟ ਕੋਈ ਪ੍ਰੋਪਰ ਐਵੀਡੈਂਸ ਨਹੀਂ ਮਿਲੇ, ਕਿਤੋਂ ਵੀ ਕੋਈ ਇਹੋ ਜਿਹੇ ਕੋਈ ਬਹੁਤ ਜ਼ਿਆਦਾ ਸਬੂਤ ਨਹੀਂ ਮਿਲੇ ਪੁਖਤਾ ਕਿ ਉੱਥੋਂ ਪਤਾ ਲੱਗੇ ਕਿ ਹਾਂ, ਉਹ ਇਨਸਾਈਡ ਟ੍ਰੇਡਿੰਗ ਕਰਦੇ ਸੀ। ਠੀਕ ਹੋ ਗਿਆ ਜੀ। ਤਾਂ ਉਹ ਕੇਸ ਨਿਕਲ ਚੁੱਕਿਆ ਹੁਣ।
ਇਸ ਟਾਈਮ ਸਟਾਕ ਪ੍ਰਾਈਸ ਜੇ ਤੁਸੀਂ ਚੈੱਕ ਵੀ ਕਰੋਗੇ, ਤੁਹਾਨੂੰ ਖੁਦ ਹੀ ਉਹਨਾਂ ਦੀ ਸਾਰੀ ਰਾਮ ਕਹਾਣੀ ਪਤਾ ਲੱਗ ਜਾਊਗੀ ਕਿ ਇਸ ਟਾਈਮ ਇਹ ਸਟਾਕ ਕਿੱਥੇ ਹੈਗਾ ਵਾ। ਹਾਈ ਇਹਨਾਂ ਨੇ ਲਾਇਆ ਹੋਇਆ ਨੀਅਰਲੀ 4500 ਰੁਪਏ ਦਾ ਤੇ ਅੱਜ ਮੇਰੇ ਖਿਆਲ ਸ਼ਾਇਦ ਚੱਲ ਰਿਹਾ 1400 ਜਾਂ 1500 ਦੇ ਉੱਪਰ, ਮੈਨੂੰ ਹੁਣ ਐਗਜ਼ੈਕਟ ਯਾਦ ਨਹੀਂ ਹੈਗਾ, ਠੀਕ ਹੋ, ਕਿਉਂਕਿ ਬਹੁਤ ਸਾਰੇ ਸ਼ੇਅਰ ਹੁੰਦੇ ਆ, ਬਹੁਤ ਸਾਰਾ ਡਾਟਾ ਮੈਂ ਖੁਦ ਵੀ ਭੁੱਲ ਜਾਂਦਾ ਵਾਂ। ਤੇ ਇਹ ਸੀਗੀ ਆਪਣੀ ਤੀਸਰੀ ਕੰਪਨੀ ਅੱਜ ਦੀ। ਇੱਕ ਵਾਰੀ ਫੇਰ ਮੈਂ ਡਿਸਕਲੇਮਰ ਦੇ ਦਿੰਦਾ, ਮੈਂ ਤੁਹਾਡੇ ਨਾਲ ਤਿੰਨ ਕੰਪਨੀ ਸ਼ੇਅਰ ਕੀਤੀਆਂ, ਮੈਂ ਸਿਰਫ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ। ਮੈਂ ਸਿਰਫ ਤੁਹਾਨੂੰ ਇਹ ਦੱਸਿਆ ਕਿ ਇਹ ਤਿੰਨ ਕੰਪਨੀਆਂ ਨੇ ਜਿਹੜੀਆਂ ਕਿ ਬਹੁਤ ਹੀ ਵਧੀਆ ਨੇ, ਬਹੁਤ ਵਧੀਆ ਕੰਮ ਕਰ ਰਹੀਆਂ, ਬਟ ਸਿਰਫ ਕੁਝ ਨੈਗੇਟਿਵ ਨਿਊਜ਼ ਕਰਕੇ ਸ਼ੇਅਰ ਪ੍ਰਾਈਸ ਇਸ ਟਾਈਮ ਬਹੁਤ ਹੀ ਥੱਲੇ ਹੈਗਾ। ਇੱਕ ਡਿਸਕਲੋਜ਼ਰ ਦੇ ਦਿੰਦਾ ਕਿ ਇਹ ਤਿੰਨੇ ਹੀ ਕੰਪਨੀਆਂ ਮੇਰੇ ਪੋਰਟਫੋਲੀਓ ਦਾ ਬਹੁਤ ਵੱਡਾ ਹਿੱਸਾ ਨੇ, ਅਹਿਮ ਹਿੱਸਾ ਨੇ, ਮੈਂ ਇਹਨਾਂ ਨੂੰ ਬਾਏ ਕਰਦਾ ਜਾ ਰਿਹਾ ਹਾਂ, ਠੀਕ ਹੋ ਗਿਆ ਨਾ? ਤੇ ਠੀਕ ਹੋ ਗਿਆ ਜੀ, ਠੀਕ ਹੈ ਜੀ। ਤਾਂ ਅੱਜ ਦਾ ਆਪਣਾ ਇਹ ਵੀਡੀਓ ਹੁਣ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਕਹਾਣੀ ਦੇ ਨਾਲ।